ਸਬਸਿਡੀ ਤੇ ਲੋਨ ਕਿੰਨਾ ਹੈਗਾ, ਫੀਲਡ ਕਿੰਗ ਦੇ ਜਿੰਨੇ ਵੀ ਇੰਪਲੀਮੈਂਟ ਆਉਂਦੇ ਆ, ਸਬਸਿਡੀ ਜਾਂ ਲੋਨ ਕਿੰਨਾ, ਇਸ ਬਾਰੇ ਆਪਾਂ ਅੱਜ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਨਾਲ ਵੀਰ ਹੋਣੀ ਜੁੜ ਚੁੱਕੇ ਆ ਜੀ। ਆਪਣਾ ਵੀਰ ਆ ਜੀ ਫੀਲਡ ਕਿੰਗ ਦੇ ਜਿਹੜੇ ਮੇਨ ਸੇਲਸਮੈਨ ਨੇ, ਤੇ ਨਾਲ ਆ ਜੀ ਆਪਣਾ ਗੁਰਜੀਤ ਵੀਰ, ਜਿਹੜਾ ਮੈਸੀ ਟਰੈਕਟਰ ਦਾ ਜਿਹੜਾ ਸੇਲਸਮੈਨ ਮੇਨ ਆ, ਜਿਹੜਾ ਆਪਾਂ ਹੈੱਡ ਆਫਿਸ ਦੇ ਵਿੱਚ ਜਿਹੜੇ ਬ੍ਰਾਂਚ ਆ ਜਿਹੜੀ ਆਪਾਂ ਖਾਲਸਾ ਟਰੈਕਟਰ ਦੇ ਸੇਲਸਮੈਨ ਸ਼ੇਰਪੁਰੇ ਚੌਂਕ ਦੇ ਵਿੱਚ, ਜਗਰਾਉਂ ਤਹਿਸੀਲ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਆ। ਤੇ ਆਹ ਵੀਰ ਜੀ ਆ ਫੀਲਡ ਕਿੰਗ ਦੇ ਜਿਹੜੇ ਮੇਨ ਸੇਲਸਮੈਨ ਨੇ, ਜਿਹੜੇ ਇੱਥੇ ਆਪਣੇ ਨਾਲ ਡੀਲ ਵਗੈਰਾ ਕਰਨਗੇ। ਤੇ ਫੀਲਡ ਕਿੰਗ ਦੇ ਜਿੰਨੇ ਵੀ ਇੰਪਲੀਮੈਂਟ ਆਪਾਂ ਤੁਹਾਨੂੰ ਦਿਖਾਵਾਂਗੇ, ਇਹਨਾਂ ਦੇ ਉੱਤੇ ਜਿੰਨੀਆਂ ਵੀ ਸਬਸਿਡੀਆਂ ਆਈਆਂ ਨੇ ਵੀ ਕਿਵੇਂ ਮਿਲਣਗੀਆਂ, ਜਾਂ ਇਹਨਾਂ ਉੱਤੇ ਲੋਨ ਵਗੈਰਾ ਹੈਗਾ ਤੇ ਕਿੰਨੇ ਪਰਸੈਂਟ ਤੱਕ ਦਾ ਲੋਨ ਆ, ਤੇ ਇਹ ਕਿਹੜੇ ਕਿਹੜੇ ਇਹਨਾਂ ਦੇ ਇੰਪਲੀਮੈਂਟ ਇੱਕੋ ਛੱਤ ਥੱਲੇ ਜਿਹੜੇ ਮਿਲਦੇ ਆ, ਇਹਨਾਂ ਬਾਰੇ ਆਪਾਂ ਗੱਲਬਾਤ ਅੱਜ ਕਰਦੇ ਹਾਂ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਕਿੱਦਾਂ ਜੀ, ਠੀਕ ਠਾਕ ਹੋ ਵੀਰ ਜੀ?
ਬਹੁਤ ਵਧੀਆ ਸਰ।
ਬਾਈ ਜੀ, ਆਪਣਾ ਆਪਾਂ ਫੀਲਡ ਕਿੰਗ ਦੇ ਜਿਹੜੇ ਆਪਣੇ ਇੰਪਲੀਮੈਂਟ ਆਉਂਦੇ ਆ ਇਹ ਇੱਕੋ ਹੀ ਛੱਤ ਥੱਲੇ ਮਿਲਣ ਲੱਗ ਗਏ।
ਜੀ,
ਪਹਿਲਾਂ ਤਾਂ ਇਹ ਕਿਸਾਨ ਵੀਰਾਂ ਲਈ ਬਹੁਤ ਖੁਸ਼ੀ ਦੀ ਗੱਲ ਹੈ।
ਬਿਲਕੁਲ ਜੀ।
ਠੀਕ ਹੈ, ਕਿਉਂ ਨੇੜਿਓਂ ਮਿਲਣ ਲੱਗ ਗਏ ਜਗਰਾਉਂ ਦੇ ਵਿੱਚੋਂ ਹੀ।
ਬਿਲਕੁਲ।
ਠੀਕ ਹੈ, ਤੇ ਕਿਹੜੇ ਕਿਹੜੇ ਇੰਪਲੀਮੈਂਟ ਆ ਤੇ ਇਹਨਾਂ ਤੇ ਸਬਸਿਡੀ ਦਾ ਜਾਂ ਇਹਦੇ ਤੇ ਲੋਨ ਦਾ ਵੀਰੇ ਕੀ ਸੀਨ ਆ?
ਇਹਦੇ ਵਿੱਚ ਸਰ ਪਹਿਲੀ ਗੱਲ ਤਾਂ ਆਪਣਾ ਜਿੱਦਾਂ ਤੁਸੀਂ ਕਹਿ ਕੇ ਹਟੇ ਹੋ ਵੀ ਬੜੀ ਖੁਸ਼ੀ ਦੀ ਗੱਲ ਹੈ ਕਿ ਫੀਲਡ ਕਿੰਗ ਜਿਹੜੀ ਕੰਪਨੀ ਦੇ ਇੰਪਲੀਮੈਂਟ ਨੇ ਜਿਹੜੇ, ਉਹ ਜਗਰਾਵਾਂ ਸ਼ਹਿਰ ਦੇ ਵਿੱਚ ਆਪਾਂ ਨੂੰ ਸਾਰੇ ਇੰਪਲੀਮੈਂਟ ਇੱਥੇ ਮਿਲਣਗੇ, ਠੀਕ ਹੈ।
ਹਾਂਜੀ।
ਔਰ ਦੂਜੀ ਗੱਲ ਇਹ ਹੈ ਕਿ ਵੀ ਜਿੰਨੇ ਵੀ ਸਬਸਿਡੀ ਦੇ ਵਿੱਚ ਇੰਪਲੀਮੈਂਟ ਹੈਗੇ ਆਗੇ, ਠੀਕ ਆ, ਸਾਰੇ ਇੰਪਲੀਮੈਂਟ ਤੁਹਾਨੂੰ ਇੱਥੇ ਮਿਲਣਗੇ ਸਬਸਿਡੀ ਦੇ ਵਿੱਚ। ਚਾਹੇ ਆਪਾਂ ਗੱਲ ਕਰ ਲਈਏ, ਤੁਸੀਂ ਜਿੱਦਾਂ ਇਹ ਪਲਾਉ ਦੇਖ ਰਹੇ ਸੀਗੇ, ਠੀਕ ਹੈ, ਇਹ ਐਮਬੀ ਪਲਾਉ ਹੈਗਾ। ਐਮਬੀ ਪਲਾਉ ਦੇ ਵਿੱਚ ਵੀ ਤੁਹਾਨੂੰ ਬੈਸਟ ਕੁਆਲਿਟੀ ਮਿਲੂਗੀ।
ਹਾਂਜੀ।
ਬਹੁਤ ਹੀ ਵਧੀਆ ਤਕਨੀਕ ਦੇ ਨਾਲ ਇਹ ਬਣਿਆ ਹੋਇਆ ਹੈਗਾ।
ਹਾਂਜੀ।
ਠੀਕ ਆ ਜੀ। ਜਿੰਨਾ ਇਹਦੇ ਉੱਪਰ ਮਟੀਰੀਅਲ ਲੱਗਿਆ ਹੋਇਆ ਸਾਰਾ ਬੋਰਨ ਸਟੀਲ ਦੇ ਵਿੱਚ ਹੈਗਾ। ਜਿੰਨੇ ਇਹਦੇ ਵਿੱਚ ਨਟ ਬੋਲਟ ਤੁਸੀਂ ਦੇਖੋਗੇ, ਉਹ ਸਾਰੇ TVS ਦੇ ਮਿਲਣਗੇ ਤੁਹਾਨੂੰ।
ਓਕੇ।
ਬਹੁਤ ਹੀ ਸੋਹਣੀ ਕੁਆਲਿਟੀ ਹੈਗੀ, ਠੀਕ ਹੈ ਜੀ। ਪਾਊਡਰ ਕੋਟਿੰਗ, ਜਿੱਦਾਂ ਆਪਾਂ ਕਹਿੰਦੇ ਨੇ ਵੀ ਭੱਠੀ ਵਾਲਾ ਪੇਂਟ, ਭੱਠੀ ਵਾਲਾ ਪੇਂਟ ਹੋਇਆ ਹੋਇਆ ਇਹਦੇ ਉੱਪਰ।
ਓਕੇ।
ਠੀਕ ਆ। ਇਹਦੇ ਨਾਲ ਨਾਲ ਹੀ ਆਪਾਂ ਨੂੰ ਜਿੱਦਾਂ ਬਾਕੀ ਇੰਪਲੀਮੈਂਟ ਹੈਗੇ ਨੇ, ਸੁਪਰ ਸੀਡਰ ਹੈਗਾ ਗਾ।
ਹਾਂਜੀ।
ਠੀਕ ਆ ਜੀ। ਸੁਪਰ ਸੀਡਰ ਦੇ ਵਿੱਚ ਵੀ ਬਹੁਤ ਵਧੀਆ ਤਕਨੀਕ ਆ ਗਈ, ਠੀਕ ਆ। ਇਹਦੇ ਵਿੱਚ ਤੁਸੀਂ ਦੇਖੋਗੇ ਕਿ ਨਾ, ਮਤਲਬ ਡਿਜ਼ਾਈਨ ਜਿਹੜਾ ਹੈ ਅਲੱਗ ਆ ਬਿਲਕੁਲ।
ਹਾਂਜੀ।
ਠੀਕ ਹੈ, ਇਹਦੇ ਵਿੱਚ ਸਿਰਫ ਤਿੰਨ ਨਟ ਇੱਧਰਲੀ ਸਾਈਡ ਨੇ, ਤਿੰਨ ਨਟ ਉੱਧਰਲੀ ਸਾਈਡ ਨੇ, ਤਿੰਨ ਨਟ ਸਿਰਫ ਖੋਲ੍ਹਣੇ ਆ ਤੁਸੀਂ ਨੇ।
ਉੱਪਰ ਜਾਣੀ ਆ ਮਸ਼ੀਨ ਖੁੱਲ੍ਹ ਜਾਣੀ ਆ।
ਠੀਕ ਆ ਜੀ, ਇਹ ਰੋਟਾਵੇਟਰ ਬਣ ਜਾਏਗਾ।
ਜਾਂ ਮਸ਼ੀਨ ਰਹਿ ਜਾਊਗੀ ਤੇ ਰੋਟਾਵੇਟਰ ਸੌਖਾ ਬਣ ਜਾਊਗਾ।
ਬਿਲਕੁਲ ਜੀ, ਇਹ ਤਿੰਨ ਨਟ ਇੱਧਰਲੀ ਸਾਈਡ ਖੋਲ੍ਹੋਗੇ, ਤਿੰਨ ਨਟ ਉੱਧਰਲੀ ਸਾਈਡ ਖੋਲ੍ਹੋਗੇ ਤੁਸੀਂ, ਇਹਨੂੰ ਤੁਸੀਂ ਰੋਟਾਵੇਟਰ ਬਣਾ ਲਓਗੇ, ਤਿੰਨ ਨਟ ਕੱਸ ਦੋਗੇ ਤੇ ਇਹ ਸੁਪਰ ਸੀਡਰ ਬਣ ਜਾਏਗਾ ਤੁਹਾਡਾ।
ਹਾਂਜੀ।
ਠੀਕ ਆ। ਦੂਜਾ ਪਲੱਸ ਪੁਆਇੰਟ ਇਹਦੇ ਵਿੱਚ ਇਹ ਆ, ਸੁਪਰ ਸੀਡਰ ਦੇ ਵਿੱਚ ਹੁਣ ਤੱਕ ਜਿੰਨੇ ਵੀ ਅਦਰ ਕੰਪਨੀਆਂ ਦੇ ਸੁਪਰ ਸੀਡਰ ਆ ਰਹੇ ਨੇਗੇ, ਠੀਕ ਹੈ ਜੀ, ਉਹਦੇ ਵਿੱਚ ਕੀ ਹੈਗਾ, ਉਹ 8 ਫੁੱਟਾ ਕਹਿ ਤਾਂ ਰਹੇ ਨੇ, ਪਰ ਅੰਦਰੋਂ 7.5 ਫੁੱਟ ਹੀ ਹੁੰਦੇ ਨੇ, 7.5 ਫੁੱਟ ਹੀ ਹੁੰਦੇ ਨੇ।
ਹਾਂਜੀ, 7.5 ਤਿਆਰ ਹੁੰਦਾ ਜਾਣੀ ਕਿ।
ਜਿਹੜਾ ਸਾਡਾ ਇਹ ਸੁਪਰ ਸੀਡਰ ਹੈਗਾ, ਇਹਨੂੰ 8 ਪਲੱਸ ਤੁਹਾਨੂੰ ਵਰਕਿੰਗ ਕਰਕੇ ਦਊਗਾ।
ਓਕੇ।
ਖੇਤ ਦੇ ਵਿੱਚ 8 ਫੁੱਟ ਤੋਂ ਪਲੱਸ ਇਹ ਕੰਮ ਕਰਕੇ ਦਿਖਾਏਗਾ ਤੁਹਾਨੂੰ।
ਓਕੇ।
ਠੀਕ ਹੈ, ਜੇ ਆਪਾਂ ਡਿਸਕ ਟੂ ਡਿਸਕ ਗੱਲ ਕਰ ਲਈਏ ਤਾਂ 8 ਫੁੱਟ 4 ਇੰਚ ਇਹਦੇ ਜਿਹੜਾ ਵਰਕਿੰਗ ਏਰੀਆ ਵਾ।
ਹਾਂਜੀ, ਓਕੇ।
ਠੀਕ ਆ।
ਤੇ ਇੱਕ ਗੇਅਰ ਦੀ ਗੱਲ ਕਰਦੇ ਸੀ ਵੀ ਗੇਅਰ ਦਾ ਕੀ ਸਿਸਟਮ ਇਹਨਾਂ ਦੇ ਵਿੱਚ, ਗੇਅਰ ਚੇਂਜਰ ਦੇ ਵਿੱਚ?
ਗੇਅਰ ਦੇ ਵਿੱਚ ਇਹਦੇ ਵਿੱਚ ਦੇਖੋ, ਜਿਹੜਾ ਇਹ ਸੁਪਰ ਸੀਡਰ ਹੈਗਾ ਆਪਣਾ, ਸੁਪਰ ਸੀਡਰ ਦੇ ਵਿੱਚ ਜਿਹੜਾ ਇਹ ਮਲਟੀ ਗੇਅਰ ਬਾਕਸ ਲੱਗਿਆ ਹੋਇਆ ਹੈਗਾ।
ਹਾਂਜੀ, ਓਕੇ।
ਠੀਕ ਹੈ ਜੀ, ਇਹਦੇ ਵਿੱਚ ਤੁਹਾਨੂੰ 4 ਸਪੀਡਾਂ ਮਿਲਣਗੀਆਂ ਜੀ। ਆਦਰ ਕਿਸੇ ਵੀ ਕੰਪਨੀ ਦਾ ਤੁਸੀਂ ਸੁਪਰ ਸੀਡਰ ਲਓਗੇ, ਉਹਦੇ ਵਿੱਚ ਸਿਰਫ 2 ਸਪੀਡਾਂ ਮਿਲਣਗੀਆਂ।
ਓਕੇ। ਓਕੇ। ਆਜੋ ਮੈਂ ਅਗਲੇ ਪਾਸੇ ਦੀ ਦਿਖਾ ਦਈਏ, ਆਜੋ ਮਾੜਾ ਜਿਹਾ।
ਹਾਂਜੀ, ਇਹਦੇ ਵਿੱਚ ਤੁਸੀਂ ਦੇਖੋਗੇ ਕਿ ਨਾ ਇਹ ਫੀਲਡ ਕਿੰਗ ਕੰਪਨੀ ਨੇ ਆਪ ਹੀ ਡਿਜ਼ਾਈਨ ਕਰਿਆ ਹੋਇਆ ਗੇਅਰ ਬਾਕਸ ਹੈਗਾ।
ਹਾਂਜੀ। ਹਾਂਜੀ।
ਠੀਕ ਹੈ, ਇਹਦੇ ਵਿੱਚ ਮਲਟੀ ਸਪੀਡ ਗੇਅਰ ਬਾਕਸ ਆ, ਦੋ ਗਰਾਰੀਆਂ ਇਹਦੇ ਵਿੱਚ ਵਰਕਿੰਗ ਦੇ ਵਿੱਚ ਨੇ, ਦੋ ਗਰਾਰੀਆਂ ਇਹਦੇ ਵਿੱਚ ਐਕਸਟਰਾ ਅਸੀਂ ਦਿੱਤੀਆਂ ਹੋਈਆਂ ਨੇ।
ਓਕੇ।
ਕੱਲ੍ਹ ਨੂੰ ਤੁਹਾਨੂੰ ਕੋਈ ਚੱਕਰ ਮੈਚ ਕਰਨ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਉਹ ਗਰਾਰੀਆਂ ਆਪਣੀਆਂ ਯੂਜ਼ ਕਰ ਸਕਦੇ ਹੋ।
ਓਕੇ। ਓਕੇ।
ਠੀਕ ਹੈ ਜੀ, ਸਿੰਪਲ ਕੰਮ ਆ ਬਿਲਕੁਲ। ਦੁਨੀਆ ਭਰ ਦਾ ਜਿਹੜਾ ਮਰਜ਼ੀ ਟਰੈਕਟਰ ਹੋਵੇ, ਉਹ ਇਸ ਸੁਪਰ ਸੀਡਰ ਦੇ ਉੱਪਰ ਵਰਕਿੰਗ ਕਰੂਗਾ, ਚੱਲੂਗਾ ਇਹਦੇ ਉੱਪਰ।
ਓਕੇ। ਨਾਲੇ ਕਿ ਟਰੈਕਟਰ ਵੀ ਸੌਖਾ ਰਹੂਗਾ ਇਹ ਚੀਜ਼ ਦੇ ਨਾਲ, ਤੇਲ ਦੀ ਬਚਤ ਵੀ ਰਹੂਗੀ ਇਹਦੇ ਨਾਲ।
ਹਾਂਜੀ ਹਾਂਜੀ ਹਾਂਜੀ।
ਯਾਨੀ ਵੀਰੇ ਉਹਨਾਂ ਦਾ ਕਹਿਣ ਦਾ ਮਤਲਬ ਜਿੱਦਾਂ ਦੋ ਗਰਾਰੀਆਂ ਜਿਹੜੀਆਂ ਵਿੱਚ ਹੁਣ ਵਰਕ ਕਰਦੀਆਂ, ਉਹਨਾਂ ਨੂੰ ਆਪਾਂ ਬਦਲਾ ਕੇ ਪਾ ਦਾਂਗੇ ਤਾਂ ਪਹਿਲੀ ਸਪੀਡ ਤਾਂ ਇਹ ਹੋ ਗਈ, ਹਾਂ ਦੂਜੀ ਬਦਲਾ ਕੇ ਪਾ ਦਾਂਗੇ ਤਾਂ ਦੂਜੀ ਸਪੀਡ ਹੋ ਗਈ।
ਬਈ ਉਧਰ ਉਧਰ ਹੀ ਬਦਲ ਕੇ ਪਾ ਦਾਂਗੇ ਬਸ।
ਦੋ ਹੋਰ ਬਕਾਇਦਾ ਸਪੇਅਰ ਨਾਲ ਦਿੱਤੀਆਂ ਹੋਈਆਂ, ਜਿਹੜਾ ਕੋਈ ਉਹਦਾ ਪੈਸਾ ਨਹੀਂ ਅਲੱਗ ਕੁਛ ਨਹੀਂ ਹੁੰਦਾ।
ਹਾਂ, ਵੀ ਅਲੱਗ ਵਿੱਚ ਪਈਆਂ ਨੇ ਉਹ। ਹਾਂ, ਉਹ ਵਿੱਚ ਹੀ ਆ।
ਹਾਂ, ਉਹ ਸਭ ਕੁਛ ਇਹਦੇ ਨਾਲ ਮਤਲਬ ਕਿ ਕੰਪਲੀਟ ਹੀ ਮੰਨ ਕੇ ਚੱਲੋ ਉਹਨੂੰ ਵੀ ਦੋ ਉਹ ਹੋਰ ਵੱਖਰੀਆਂ ਨੇ ਅਲੱਗ-ਅਲੱਗ ਨੰਬਰਾਂ ਦੀਆਂ, ਠੀਕ ਆ। ਉਹ ਵੀ ਸਾਰੀ ਜਾਣਕਾਰੀ ਮੌਕੇ ਦੇ ਬੰਦੇ ਨੂੰ ਆਪਾਂ ਦੇਵਾਂਗੇ ਜਿਹੜਾ ਵੀ ਮਤਲਬ ਕਿ ਲਊਗਾ ਉਹ, ਤਾਂ ਕਰਕੇ ਆਪਾਂ ਸਪੀਡਾਂ ਚਾਰ ਕਹਿ ਦਿੰਦੇ ਆ।
ਓਕੇ। ਓਕੇ।
ਹਾਂਜੀ, ਤੇ ਬਾਕੀ।
ਇਹਦੇ ਵਿੱਚ ਤੁਹਾਨੂੰ ਮਤਲਬ ਮਕੈਨਿਕ ਦੀ ਵੀ ਕੋਈ ਹੈਲਪ ਲੈਣ ਦੀ ਲੋੜ ਨਹੀਂ ਪਏਗੀ। ਠੀਕ ਆ ਜੀ, ਤੁਸੀਂ ਦੇਖੋਗੇ ਇੱਥੇ ਇੱਕ ਨਾ ਇਹ ਸੁਪਰ ਸੀਡਰ ਦੇ ਉੱਪਰ ਹੀ ਅਸੀਂ ਗੇਅਰ ਚਾਰਟ ਦਿੱਤਾ ਹੋਇਆ ਹੈਗਾ।
ਓਕੇ।
ਠੀਕ ਆ, ਇੱਥੋਂ ਗੇਅਰ ਚਾਰਟ ਦੇ ਉੱਪਰ ਹੀ ਤੁਸੀਂ ਦੇਖ ਕੇ ਆਪਣੀਆਂ ਸਪੀਡਾਂ ਮੈਚ ਕਰ ਸਕਦੇ ਹੋ ਟਰੈਕਟਰ ਦੇ ਨਾਲ।
ਓਕੇ।
ਠੀਕ ਆ, ਤੁਹਾਨੂੰ ਮਕੈਨਿਕ ਦੀ ਲੋੜ ਨਹੀਂ ਪਏਗੀ।
ਹਾਂਜੀ।
ਠੀਕ ਆ, ਤੁਹਾਡਾ ਟਾਈਮ ਨਹੀਂ ਵੇਸਟ ਹੋਵੇਗਾ।
ਨਾਲੇ ਕੋਈ ਵੀ ਬੰਦਾ ਜਾਣੀ ਕਿ ਉਹ ਆਪਦਾ ਚਾਰਟ ਪੜ੍ਹ ਲਵੇ, ਉਹ ਸਟਿੱਕਰ ਲੱਗਿਆ ਹੋਇਆ ਕਿਵੇਂ ਪੂਰੀ ਕਿੱਧਰੋਂ ਕਿੰਨੇ ਚੱਕਰਾਂ 'ਤੇ ਚੱਲਦੀ ਆ, ਉਹ ਸਾਰਾ ਇਹਦੇ ਉੱਤੇ ਲਿਖਿਆ ਹੋਇਆ ਜਾਣੀ ਕਿ।
ਬਿਲਕੁਲ ਬਿਲਕੁਲ ਸਰ।
ਅਤੇ ਸਰ ਜੇ ਆਪਾਂ ਗੱਲ ਕਰੀਏ ਵੀ ਇਹਦੀ ਕੰਪਨੀ ਨੂੰ ਕਿੰਨੀ ਕੁ ਪੁਰਾਣੀ ਕੰਪਨੀ ਹੈ?
ਇਹ ਜਿਹੜੀ ਆਪਾਂ ਅੱਜ ਦੇਖੀਏ ਤਾਂ ਇਹ ਜਿਹੜੀ ਕੰਪਨੀ ਹੈਗੀ ਆ ਜੀ, 47 ਸਾਲ ਪੁਰਾਣੀ ਕੰਪਨੀ ਹੈਗੀ।
ਓਕੇ।
ਠੀਕ ਆ ਜੀ, ਪਹਿਲਾਂ ਇਹ ਬੇਰੀ ਉਦਯੋਗ ਦੇ ਨਾਂ 'ਤੇ ਮਸ਼ਹੂਰ ਹੁੰਦੀ ਸੀਗੀ। ਆਪਣੇ ਪੰਜਾਬ ਦੇ ਵਿੱਚ ਹੈਰੋ ਅਤੇ ਕਲਟੀਵੇਟਰ ਬਹੁਤ ਮਸ਼ਹੂਰ ਹੁੰਦੇ ਸੀਗੇ ਇਸ ਕੰਪਨੀ ਦੇ।
ਓਕੇ।
ਠੀਕ ਆ ਜੀ, ਅੱਜ ਜੇ ਦੇਖੀਏ ਤਾਂ ਅੱਜ ਹਰ ਇੱਕ ਪ੍ਰੋਡਕਟ ਇਸ ਕੰਪਨੀ ਲਵੇ ਹੈਗਾ ਗਾ ਬਣਿਆ ਹੋਇਆ।
ਓਕੇ।
ਠੀਕ ਆ,
ਅਤੇ ਇਹ ਕੰਪਨੀ ਵੀਰ ਹੈ ਕਿੱਥੋਂ ਦੀ ਆ ਸਹੀ ਮੈਨੇ ਆਪਣੇ?
ਇਹ ਕੰਪਨੀ ਜਿਹੜੀ ਹੈਗੀ ਆ ਕਰਨਾਲ ਦੀ ਕੰਪਨੀ ਆ ਜੀ। ਪਰ ਕੰਪਨੀ ਜੇ ਤੁਸੀਂ ਦੇਖੋਗੇ ਤਾਂ ਕੰਪਨੀ ਦੀ ਵੈਬਸਾਈਟ 'ਤੇ ਜਿਹੜੇ ਬੰਦੇ ਵੀਰ ਟੈਕਨੀਕਲੀ ਜਾਣਦੇ ਨੇ, ਨੌਲੇਜ ਰੱਖਦੇ ਨੇ, ਜੇ ਤੁਸੀਂ ਵੈਬਸਾਈਟ ਦੇ ਉੱਪਰ ਜਾ ਕੇ ਦੇਖੋਗੇ ਤਾਂ ਇਹ 70% ਕੰਪਨੀ ਅੱਜ ਐਕਸਪੋਰਟ ਕਰ ਰਹੀ ਹੈਗੀ।
ਓਕੇ, ਕਰਨਾਲ ਦੀ। ਹਾਂ, ਐਕਸਪੋਰਟ ਤੋਂ ਮੈਨੂੰ ਚੇਤੇ ਆਇਆ,
ਇੱਥੇ ਮੈਂ ਇੱਕ ਚੀਜ਼ ਕਹਿਣੀ ਚਾਹੂੰਗਾ, ਸਾਡੇ ਲੋਕ ਕੀ ਹੈਗਾ ਅਦਰ ਬਾਹਰਲੀਆਂ ਕੰਪਨੀਆਂ ਨੂੰ ਭੱਜਦੇ ਆਂਗੇ।
ਭੱਜਦੇ ਆ।
ਠੀਕ ਆ ਜੀ, ਪਰ ਇਹ ਜਿਹੜੀ ਹੈਗੀ ਆ ਫੀਲਡ ਕਿੰਗ ਕੰਪਨੀ ਆ, ਇੰਡੀਅਨ ਕੰਪਨੀ ਆ, ਘਰ ਦੀ ਕੰਪਨੀ ਆ, ਘਰ ਦੀ ਕੰਪਨੀ ਹੈਗੀ।
ਇਹ ਤਾਂ ਫਿਰ ਆਪਦੀ ਘਰ ਦੀ ਆ, ਇੰਡੀਅਨ ਘਰ ਦੀ ਕੰਪਨੀ ਹੈ ਜਗ੍ਹਾ ਦੀ।
ਅਤੇ ਇਹ ਕੰਪਨੀ ਨੂੰ 70% ਜਿਹੜੇ ਹੈਗੇ ਆਗੇ ਬਾਹਰ ਐਕਸਪੋਰਟ ਕਰਦੀ ਆ ਔਰ ਅੰਗਰੇਜ਼ ਇਹਨੂੰ ਪਸੰਦ ਕਰਦੇ ਆਗੇ।
ਓਕੇ।
ਠੀਕ ਹੈ, ਅਸੀਂ ਬਾਹਰਲੀਆਂ ਕੰਪਨੀਆਂ ਦੇ ਮਗਰ ਪਏ ਹੋਏ ਆ। ਜੇ ਅਗਰ ਕੁਆਲਿਟੀ ਦੀ ਗੱਲ ਕਰੀਏ ਤਾਂ ਸਾਡੀ ਜਿਹੜੀ ਕੁਆਲਿਟੀ ਹੈਗੀ, ਉਹ ਅਦਰ ਕੰਪਨੀਆਂ ਨਾਲੋਂ ਬਹੁਤ ਬੈਸਟ ਹੈਗੀ।
ਓਕੇ।
ਠੀਕ ਹੈ ਜੀ, ਤਕਨੀਕ ਦੇ ਵਿੱਚ ਬੈਸਟ ਹੈਗੀ।
ਓਕੇ।
ਅਸੀਂ ਕੱਲ੍ਹ ਵੀ ਇੱਕ ਕਸਟਮਰ ਨੂੰ ਮਿਲ ਕੇ ਆਏ ਕਿ ਮੈਂ ਤੁਹਾਨੂੰ ਰੋਟਾਵੇਟਰ ਬਾਰੇ ਵੀ ਥੋੜ੍ਹਾ ਜਿਹਾ ਆਪਾਂ ਗੱਲ ਕਰ ਲਈਏ।
ਹਾਂਜੀ ਹਾਂਜੀ, ਇਹਦੇ ਉੱਤੇ ਵੀ ਗੇਅਰ ਲੱਗਿਆ ਹੋਇਆ ਨਾ?
ਹਾਂਜੀ, ਇਹ ਜਿਹੜਾ ਰੋਟਾਵੇਟਰ ਹੈਗਾ ਜੀ, ਇਹ ਬੈਸਟ ਰੋਟਾਵੇਟਰ ਹੈਗਾ। ਇਹ ਕੰਪਨੀ ਦੀ ਮਤਲਬ ਫੀਲਡ ਕਿੰਗ ਦੀ ਤਕਨੀਕ ਆ ਗਈ।
ਹਾਂਜੀ।
ਠੀਕ ਹੈ ਜੀ, ਇੱਥੇ ਕੀ ਹੈਗਾ, ਇਹਦੇ ਉੱਪਰ ਇਹ ਗੇਅਰ ਬਾਕਸ ਦੇ ਉੱਪਰ ਅਸੀਂ ਨੇ ਇੱਕ ਲੀਵਰ ਦੇਤਾ।
ਓਕੇ।
ਇੱਥੇ ਤੁਸੀਂ ਚੱਕਰ ਹਾਈ ਕਰ ਸਕਦੇ ਹੋ, ਇੱਥੇ ਲੋ ਕਰ ਸਕਦੇ ਹੋ।
ਇੱਥੋਂ ਲੋ ਹਾਈ ਕਰ ਸਕਦੇ ਆ।
ਠੀਕ ਹੈ ਜੀ, ਇੱਥੋਂ ਤੁਸੀਂ ਸਪੀਡ ਘੱਟ ਵੱਧ ਕਰ ਸਕਦੇ ਹੋਗੇ। ਠੀਕ ਹੈ, ਇਹ ਸਿਰਫ ਜਿਹੜੇ ਹੈਗਾ ਫੀਲਡ ਕਿੰਗ ਕੰਪਨੀ ਦੀ ਤਕਨੀਕ ਆ ਗਈ ਇਹ।
ਓਕੇ।
ਠੀਕ ਹੈ, ਇਹਦੇ ਵਿੱਚ ਤੁਸੀਂ 7 ਫੁੱਟ ਤੋਂ ਲੈ ਕੇ 11 ਫੁੱਟ ਤੱਕ ਦਾ ਰੋਟਾਵੇਟਰ ਤੁਹਾਨੂੰ ਮਿਲੇਗਾ ਇਹ। ਠੀਕ ਹੈ, ਇਹਨੂੰ ਆਪਾਂ ਚੇਂਜਰ ਗੇਅਰ ਕਹਿ ਦਿੰਦੇ ਆ ਜੀ। ਜਿੱਦਾਂ ਟਰੈਕਟਰ ਦੇ ਉੱਪਰ ਕਾਫੀ ਜ਼ਰੂਰਤ ਦੀ ਚੇਂਜਰ ਗੇਅਰ ਵਾਲਾ ਚਾਹੀਦਾ, ਅਸੀਂ ਰੋਟਾਵੇਟਰ ਲੈ ਕੇ ਆਏ ਚੇਂਜਰ ਗੇਅਰ ਵਾਲਾ।
ਹਾਂ, ਚੇਂਜਰ ਗੇਅਰ ਵਾਲਾ। ਚੇਂਜਰ ਗੇਅਰ ਦੇ ਵਿੱਚ ਰੋਟਾਵੇਟਰ ਆ ਚੁੱਕਿਆ ਵਾ।
ਬਿਲਕੁਲ ਬਿਲਕੁਲ। ਫਿਰ ਇਹਦੇ ਵਿੱਚ ਤੁਸੀਂ ਦੇਖੋਗੇ ਜੀ ਤਕਨੀਕ ਮਤਲਬ ਬਹੁਤ ਵਧੀਆ ਤਕਨੀਕ ਦਾ ਬਣਿਆ ਹੋਇਆ ਹੈਗਾ। ਸਾਰਿਆਂ ਨਾਲੋਂ ਮੇਨ ਗੱਲ ਕਰੀਏ ਜਾਂ ਇੱਕ ਤਾਂ ਇਹਦੀ ਉਚਾਈ ਹੈਗੀ, ਜਿਹੜੀ ਇਹਦੀ ਉਚਾਈ ਹੈਗੀ ਆਮ ਰੋਟਾਵੇਟਰ ਨਾਲੋਂ ਜ਼ਿਆਦਾ ਹੈਗੀ।
ਹਾਂਜੀ,
ਠੀਕ ਆ, ਉਸ ਤੋਂ ਬਾਅਦ ਜਿਹੜਾ ਇਹਦਾ ਬਲੇਡ ਹੈਗਾ, ਇਹ ਕੰਪਨੀ ਫੀਲਡ ਕਿੰਗ ਕੰਪਨੀ ਦੀ ਸਟੈਂਪ ਲੱਗੀ ਹੋਈ ਇਹਦੇ ਉੱਪਰ, ਕੰਪਨੀ ਆਪ ਤਿਆਰ ਕਰਦੀ ਆ ਔਰ ਬੋਰਨ ਸਟੀਲ ਦਾ ਵਿੱਚ ਹੈਗਾ ਗਾ।
ਸਾਰਾ ਕੁਝ ਆਪਦਾ ਹੀ ਇਹਨਾਂ ਦਾ ਜਾਣੀ ਕਿ।
ਠੀਕ ਆ, ਬਾਕੀ ਇਹਦੇ ਬਲੇਡ ਨੇ ਜਿਹੜੇ ਤੁਸੀਂ ਦੇਖੋਗੇ ਇੱਕ ਨਾ ਹੈਲੀਕਲ ਸਿਸਟਮ ਦੇ ਨਾਲ ਲੱਗੇ ਹੋਏ ਹੈਗੇ। ਜੇ ਇੱਧਰਲਾ ਬਲੇਡ ਤੁਸੀਂ ਥੱਲੋਂ ਕੱਟ ਕਰ ਰਿਹਾ ਹੈਗਾ ਤਾਂ ਉਧਰਲੀ ਸਾਈਡ ਦਾ ਬਲੇਡ ਨਾਲ ਦਾ ਉੱਪਰਲੀ ਸਾਈਡ ਅਪ ਸਾਈਡ ਚਲਾ ਜਾਏਗਾ।
ਓਕੇ।
ਠੀਕ ਹੈ,
ਹਾਂ, ਆਲਟ ਫਾਲਟ ਲੱਗੇ ਹੋਏ ਜਾਣੀ ਕਿ ਆਲਟ ਫਾਲਟ ਨੇ ਇਹ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਫਿਰ ਇਹ ਇੱਕ ਚੀਜ਼ ਹੋਰ ਹੈਗੀ, ਇਹਦੇ ਵਿੱਚ ਤੁਸੀਂ ਦੇਖੋਗੇ ਅਦਰ ਕੰਪਨੀ ਦਾ ਤੁਸੀਂ ਦੇਖੋਗੇ ਤਾਂ ਸਾਈਡ ਦੇ ਉੱਪਰ ਜਾ ਕੇ ਉਹਨਾਂ ਦੇ ਸਿਰਫ ਤਿੰਨ ਬਲੇਡ ਦਿੱਤੇ ਹੁੰਦੇ ਆਗੇ। ਠੀਕ ਹੈ, ਇਹ ਸਾਡੀ ਤਕਨੀਕ ਹੈਗੀ, ਇਹਦੇ ਵਿੱਚ ਤੁਸੀਂ ਸਾਈਡ ਦੇ ਉੱਪਰ ਵੀ ਦੇਖੋਗੇ ਤਾਂ ਤੁਹਾਨੂੰ 6 ਬਲੇਡ ਹੀ ਮਿਲਣਗੇ। ਠੀਕ ਹੈ, ਅਗਰ ਦੁਨੀਆ ਭਰ ਦਾ ਕੋਈ ਤੁਸੀਂ ਕੋਈ ਵੀ ਰੋਟਾਵੇਟਰ ਲਓਗੇ ਤਾਂ ਤੁਹਾਨੂੰ ਤਿੰਨ ਬਲੇਡ ਹੀ ਮਿਲਣਗੇ ਤੁਹਾਨੂੰ, ਇਹਦੇ ਵਿੱਚ ਤੁਹਾਨੂੰ 6 ਬਲੇਡ ਮਿਲਣਗੇ ਜੀ।
ਹੂੰ, ਸਹੀ ਹੈ ਤੇ ਆਹ ਸਾਈਡ ਤੇ ਤਿੰਨ ਹੀ ਹੁੰਦੇ ਉਹਨਾਂ ਦੇ। ਇੱਕ ਆਪਾਂ ਸਪੋਰਟ ਤੋਂ ਗੱਲ ਕਰਦੇ ਆ, ਮੈਨੂੰ ਚੇਤੇ ਆ ਗਿਆ ਵੀ ਤਕਰੀਬਨ ਇਹ ਮੇਰੇ ਹਿਸਾਬ ਨਾਲ 100 ਪਲੱਸ ਏਜੰਸੀਆਂ ਜਿਹੜੇ ਆਪਣੇ ਮਤਲਬ ਵਿਦੇਸ਼ਾਂ ਦੇ ਵਿੱਚ ਉਹਨਾਂ ਭੇਜਦੀ ਆ ਜਿਹੜੀ ਆਪਣੇ ਜਿਹੜੀ ਫੀਲਡ ਕਿੰਗ ਆ ਨਾ।
ਬਿਲਕੁਲ ਜੀ, ਬਿਲਕੁਲ।
ਮੇਰੇ ਹਿਸਾਬ ਨਾਲ ਸ਼ਾਇਦ ਮੈਂ ਪੜ੍ਹਿਆ ਸੀ ਕਿਤੇ, ਇਹ ਖਣੀ ਸੁਣਿਆ ਸੀ ਸ਼ਾਇਦ ਵੀ 100 ਪਲੱਸ ਨੂੰ ਇਹ ਜਾਣੀ ਕਿ ਆਪਦਾ ਜਿਹੜਾ ਸਮਾਨ ਆ ਐਕਸਪੋਰਟ ਕਰਦੀ ਆ।
ਹਾਂਜੀ। ਫਿਰ ਇਹਦੇ ਵਿੱਚ ਜਿਹੜੀ ਵੈਲਡਿੰਗ ਹੋਊਗੀ, ਬੈਕ ਵੈਲਡਿੰਗ ਹੋਈ ਹੋਊਗੀ ਜੀ। ਠੀਕ ਹੈ ਜੀ, ਉਸ ਤੋਂ ਬਾਅਦ ਜਿੰਨਾ ਇਹਦੇ ਉੱਪਰ ਮਟੀਰੀਅਲ ਲੱਗਿਆ ਹੋਇਆ ਹੈਗਾ, ਠੀਕ ਹੈ, ਜਿੰਨਾ ਸਟੀਲ ਲੱਗਿਆ ਹੋਇਆ ਹੈਗਾ, ਸਾਰਾ ਟਾਟਾ ਕੰਪਨੀ ਦਾ ਹੀ ਤੁਹਾਨੂੰ ਸਟੀਲ ਮਿਲੂਗਾ ਇਹਦੇ ਵਿੱਚ।
ਸਾਰਾ ਟਾਟਾ ਲੱਗਿਆ ਹੋਇਆ।
ਠੀਕ ਆ, ਜਿੰਨੇ ਨਟ ਬੋਲਟ ਤੁਸੀਂ ਦੇਖ ਰਹੇ ਹੋਗੇ ਸਾਰੇ TVS ਦੇ ਨਟ ਬੋਲਟ ਨੇ।
ਓਕੇ। ਇਹ ਆਪਾਂ ਰੋਟਾਵੇਟਰ ਜਿਹੜਾ ਵੀਰੇ ਇਹਨਾਂ ਦਾ ਫਿਰ ਸਟਾਰਟਿੰਗ ਯਾਨੀ ਕਿ ਸਟਾਰਟ ਦੀ ਗੱਲ ਕਰੀਏ, ਕਿੰਨੇ ਕੈ ਫੁੱਟ ਤੋਂ ਸਟਾਰਟ ਹੁੰਦਾ ਇਹ?
ਇਹ ਜਿਹੜਾ 7 ਫੁੱਟ ਤੋਂ ਸਟਾਰਟ ਹੁੰਦਾ ਜੀ, 7 ਫੁੱਟ।
ਇਹ 10 ਫੁੱਟ ਤੱਕ ਹੁੰਦਾ।
ਵੈਸੇ ਤਾਂ ਕੰਪਨੀ ਜਿਹੜੀ ਸਾਡੀ ਹੈਗੀ ਆ ਕਿ 2.5 ਫੁੱਟ ਤੋਂ ਰੋਟਾਵੇਟਰ ਤੋਂ ਲੈ ਕੇ 11 ਫੁੱਟ ਤੱਕ ਦਾ ਰੋਟਾਵੇਟਰ ਬਣਾਉਂਦੀ ਆ।
ਬਣਾਉਂਦੀ ਆ।
ਜਿਹੜਾ ਇਹ ਗੇਅਰ ਵਾਲਾ ਮਾਡਲ ਹੈਗਾ, ਇਹਦੇ ਵਿੱਚ ਆਪਾਂ 7 ਫੁੱਟ ਤੋਂ ਲੈ ਕੇ 10 ਫੁੱਟ ਤੱਕ ਦਾ, 11 ਫੁੱਟ ਤੱਕ ਦਾ ਆਪਾਂ ਲੈ ਸਕਦੇ ਹਾਂਗੇ ਆਪਾਂ।
ਤੇ ਸਟਾਰਟਿੰਗ ਰੇਂਜ ਕੀ ਇਹਨਾਂ ਦੀ?
ਸਟਾਰਟਿੰਗ ਰੇਂਜ ਜਿਹੜੀ ਇਹਦੀ ਸਟਾਰਟਿੰਗ ਆ ਜੀ, 1,30,000 ਰੁਪਏ ਤੋਂ ਸਟਾਰਟਿੰਗ ਹੁੰਦਾ ਹੈਗਾ ਇਹ।
ਤੇ ਇੱਕ 30 ਤੋਂ ਇਹ ਸਟਾਰਟ ਆ 7 ਫੁੱਟ ਇਹਦੀ।
ਸਟਾਰਟ ਹੈਗਾ, ਹਾਂਜੀ।
ਤੇ ਸੁਪਰ ਸੀਡਰ ਦੀ?
ਸੁਪਰ ਸੀਡਰ ਦੀ ਜਿਹੜੀ ਹੈਗੀ ਆ ਉਹ 2.5 ਲੱਖ ਰੁਪਏ ਤੋਂ ਸਟਾਰਟ ਹੈਗਾ ਜੀ।
ਓਕੇ।
ਠੀਕ ਹੈ ਜੀ, ਜਿਹੜਾ ਅਸੀਂ 8 ਫੁੱਟਾ ਮਤਲਬ ਸੁਪਰ ਸੀਡਰ ਦਾ ਉਹ ਹੈ, 8.5 ਫੁੱਟ ਦੇ ਵਿੱਚ ਅਸੀਂ ਦੇ ਰਹੇ ਹਾਂਗੇ।
ਓਕੇ।
ਠੀਕ ਹੈ ਜੀ, 66 ਬਲੇਡ ਦੇ ਵਿੱਚ ਹੋਊਗਾ।
ਓਕੇ।
ਅਗਰ ਤੁਸੀਂ ਦੇਖੋਗੇ ਕਿ ਨਾ, ਜਿੰਨੇ ਵੀ ਸੁਪਰ ਸੀਡਰ ਹੈਗੇ ਨੇ, ਉਹਦੇ ਵਿੱਚ ਤੁਹਾਨੂੰ 60 ਬਲੇਡ ਮਿਲਣਗੇ 8 ਫੁੱਟ ਦੇ ਵਿੱਚ।
ਓਕੇ।
ਇਹਦੇ ਵਿੱਚ ਤੁਹਾਨੂੰ 66 ਬਲੇਡ ਮਿਲਣਗੇ।
66 ਨੇ।
ਹਾਂਜੀ ਹਾਂਜੀ।
ਤੇ
ਇਹਦੇ ਵਿੱਚ ਵੀ ਸੁਪਰ ਸੀਡਰ ਦੇ ਵਿੱਚ ਤੁਸੀਂ ਦੇਖੋਗੇ ਕਿ ਨਾ, ਸਾਈਡਾਂ ਦੇ ਉੱਪਰ ਇਹਦੇ ਵਿੱਚ ਵੀ 6-6 ਬਲੇਡ ਆਉਂਦੇ।
ਓਕੇ, ਠੀਕ ਆ।
ਹਾਂਜੀ।
ਜੇ ਲੋਨ ਵਗੈਰਾ ਜਾਂ ਇਹਦੇ ਤੇ ਸਬਸਿਡੀ ਦਾ ਵੀਰੇ ਕੀ ਸੀਨ ਆ ਇਹਦੇ ਤੇ?
ਲੋਨ ਦਾ ਦੇਖੋ, ਲੋਨ ਦੇ ਬਹੁਤ ਵਧੀਆ, ਸਾਡਾ ਹਰੇਕ ਬੈਂਕ ਨਾਲ ਸਾਡਾ ਟਾਈ ਅਪ ਹੈਗਾ ਵਾ। ਠੀਕ ਆ ਜੀ, ਚਾਹੇ ਉਹ ਪ੍ਰਾਈਵੇਟ ਬੈਂਕ ਆ ਗਈ, ਚਾਹੇ ਸਰਕਾਰੀ ਬੈਂਕ ਆ ਗਈ, ਸਾਰੇ ਬੈਂਕਾਂ ਨਾਲ ਟਾਈ ਅਪ ਹੈਗਾ ਗਾ।
ਓਕੇ। ਓਕੇ।
ਠੀਕ ਆ ਜੀ, 90% ਤੱਕ, ਬਾਕੀ ਦਾ ਸਿਬਲ ਦੇ ਉੱਪਰ ਹੈਗਾ, 90% ਤੱਕ ਇਹਦੇ ਉੱਪਰ ਲੋਨ ਹੋ ਜਾਂਦਾ ਗਾ।
ਓਕੇ।
ਠੀਕ ਆ, ਜਿਹੜੀ ਵਿਆਜ ਦਰ ਹੈਗਾ ਉਹ ਵੀ ਬਹੁਤ ਘੱਟ ਹੈਗੀ, 6% ਦੇ ਉੱਪਰ ਤੁਹਾਨੂੰ ਜਿਹੜਾ ਲੋਨ ਹੋ ਜਾਏਗਾ ਜੀ।
ਓਕੇ, 6% ਦੇ ਉੱਤੇ।
ਹਾਂਜੀ, 6% ਦੇ ਉੱਪਰ।
ਤੇ ਆਪਾਂ ਪਲਾਓ ਬਾਰੇ ਕੁਛ ਗੱਲ ਕਰੀਏ ਇਹਦੇ ਉੱਤੇ, ਤੇ ਇਹਦਾ ਕੀ ਸੀਨ ਆ?
ਪਲਾਉ ਦੇ ਉੱਪਰ ਵੀ ਲੋਨ ਦੀ
ਇਹ ਕਿੰਨੇ ਦਾ ਹੈਗਾ, ਇਹ ਕਿੰਨੇ ਕੁ ਦਾ ਪੈਂਦਾ ਆਪਾਂ ਨੂੰ?
ਪਲਾਉ ਦੇ ਉੱਪਰ ਵੀ ਹੈਗਾ ਜੀ। ਇਹਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਵਿਦ ਟਾਇਰ ਜਿਹੜਾ ਟਾਇਰ ਲਾ ਕੇ ਜੀ ਆਪਾਂ 2,80,000 ਰੁਪਏ ਦਾ ਦੇਵਾਂਗੇ ਜੀ, ਤਿੰਨ ਵਾਲਾ।
ਟਾਇਰਾਂ ਸਣੇ 2,80,000 ਦਾ,
2,80,000 ਦਾ ਤਿੰਨ ਵਾਲਾ, ਤਿੰਨ ਬੋਟਮ ਵਾਲਾ।
ਤਿੰਨਾਂ ਵਾਲਾ,
ਇਹਨੂੰ ਖੋਲ ਕੇ ਤੁਸੀਂ ਦੋ ਵੀ ਕਰ ਸਕਦੇ ਹੋ, ਤਿੰਨ ਵੀ ਕਰ ਸਕਦੇ ਹੋ।
ਤਿੰਨ ਵੀ ਕਰ ਸਕਦੇ।
ਹਾਂਜੀ,
ਰਿਵਰਸੀਬਲ ਜਿਵੇਂ ਆਪਾਂ ਕਹਿੰਦੇ
ਓਕੇ, ਹਾਂ ਹਾਂ, ਆਹੋ, ਪਲਟਦਾ ਪਲਟ ਪਲਟ ਕੇ ਦੂਜੇ
ਰਿਵਰਸੀਬਲ ਪਲਾਉ ਦੇ।
ਹਾਂ, ਨਾਲ ਤਾਂ ਕਈ ਵਾਰੀ ਨਹੀਂ ਵੀ ਕਿਸੇ ਨੂੰ ਪਤਾ ਲੱਗਦਾ, ਰਿਵਰਸੀਬਲ ਪਲਾਓ ਨਾਲ ਟਾਇਰ ਵਗੈਰਾ ਲਾ ਲਈਏ ਤੇ ਇਹਦਾ ਕੰਪਲੀਟ ਹੀ ਹੋ ਜਾਂਦਾ ਤਕਰੀਬਨ।
ਪਾਸੇ ਆਏਗਾ। ਹਾਂ,
ਬਾਕੀ ਕਾਫੀ ਸਾਡੇ ਜਿਹੜੇ ਪੁਰਾਣੇ ਕਸਟਮਰ ਹੈਗੇ ਆਂਗੇ ਫੀਲਡ ਕਿੰਗ ਦੇ, ਇਸ ਏਰੀਏ ਦੇ ਵਿੱਚ, ਮੋਗੇ ਦੇ ਵਿੱਚ, ਜਗਰਾਵਾਂ ਦੇ ਵਿੱਚ, ਲੁਧਿਆਣੇ ਦੇ ਵਿੱਚ ਕਾਫੀ ਹੈਗੇ ਆਂਗੇ।
ਓਕੇ ਓਕੇ
ਠੀਕ ਆ, ਮੈਂ ਉਹਨਾਂ ਨੂੰ ਵੀ ਮੈਸੇਜ ਦੇਣਾ ਚਾਹੂੰਗਾ ਵੀ ਕਿਸੇ ਵੀ ਮਸ਼ੀਨ ਦਾ ਤੁਹਾਨੂੰ ਫੀਲਡ ਕਿੰਗ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਸਪੇਅਰ ਪਾਰਟ ਦੀ ਲੋੜ ਪੈਂਦੀ ਆ ਤਾਂ ਜਗਰਾਵਾਂ ਦੇ ਵਿੱਚ ਸਾਰੇ ਤਰ੍ਹਾਂ ਦਾ ਸਪੇਅਰ ਪਾਰਟ ਹੈਗਾ ਸਾਡੇ ਲਵੇ।
ਓਕੇ। ਇੱਥੋਂ ਦਾ ਆਪਣਾ ਵੀਰੇ ਪ੍ਰੋਪਰ ਐਡਰੈਸ ਬੋਲਿਓ ਜੀ।
ਜਗਰਾਉਂ ਦਾ ਵੀਰੇ ਆਪਣਾ ਜਗਰਾਉਂ ਤੋਂ ਮੋਗਾ ਰੋਡ ਕਹਿ ਦਿੰਦੇ ਹਾਂ ਜਾਂ ਫਿਰੋਜ਼ਪੁਰ ਰੋਡ ਕਹਿ ਦਿੰਦੇ ਹਾਂ।
ਹਾਂਜੀ।
ਜਗਰਾਉਂ ਜਿੱਥੇ ਖਤਮ ਹੁੰਦਾ ਵਾ ਤਕਰੀਬਨ ਉੱਥੇ, ਜਿੱਥੇ ਮਤਲਬ ਆ ਸ਼ੇਰਪੁਰਾ ਚੌਂਕ ਤੋਂ ਅੱਗੇ ਮੋਗਾ ਸਾਈਡ ਨੂੰ ਆਪਣੀ ਸੱਜੇ ਪਾਸੇ ਏਜੰਸੀ ਹੈ ਜੇ ਲੁਧਿਆਣੇ ਅੰਨੀਓ ਆਈਏ।
ਓਕੇ।
ਜੇ ਮੋਗੇ ਅੰਨੀਓ ਆਈਏ ਤਾਂ ਜਗਰਾਉਂ ਐਂਟਰ ਹੋਣ ਤੋਂ ਪਹਿਲਾਂ ਹੀ ਤਕਰੀਬਨ ਆਪਣਾ ਪੁਲ ਚੜ੍ਹਨ ਤੋਂ ਪਹਿਲਾਂ ਹੀ ਖੱਬੇ ਪਾਸੇ ਬਾਹਰ ਮੈਸੀ ਫਰਗੂਸਨ ਦੀ ਏਜੰਸੀ ਹੈ, ਨਾਲ ਹੈਗੀ ਆ ਫੀਲਡ ਕਿੰਗ ਦੀ।
ਓਕੇ।
ਠੀਕ ਆ, ਇੰਪਲੀਮੈਂਟ ਜਿਹੜੇ ਆਪਾਂ ਫੀਲਡ ਕਿੰਗ ਦੇ ਦਿੰਦੇ ਆ ਤੇ ਟਰੈਕਟਰ ਦੀ ਏਜੰਸੀ ਜਿਹੜੀ ਮੈਸੀ ਫਰਗੂਸਨ ਦੀ ਹੈ ਆਪਣੀ।
ਓਕੇ। ਯਾਨੀ ਕਿ ਮੈਸੀ ਫਰਗੂਸਨ ਦੇ ਨਾਲ ਹੀ ਜਾਣੀ ਕਿ ਵੀ ਆਪਾਂ ਫੀਲਡ ਕਿੰਗ ਦਾ ਸਮਾਨ ਮਿਲਣ ਲੱਗ ਗਿਆ ਫੀਲਡ ਕਿੰਗ ਦੇ
ਹਾਂ, ਯਾਨੀ ਇਹ ਮੰਨ ਕੇ ਚੱਲੋ ਵੀ ਇੱਕ ਛੱਤ ਦੇ ਥੱਲੇ ਹੀ ਮਤਲਬ ਕਿ ਟਰੈਕਟਰ, ਮੈਸੀ ਤੇ ਫੀਲਡ ਕਿੰਗ ਦੇ ਸਾਰੇ ਇੰਪਲੀਮੈਂਟ ਯਾਨੀ ਕਿ ਆਪਣੇ ਕੋਲ ਇੱਥੇ ਇੱਕ ਛੱਤ ਦੇ ਥੱਲੇ ਹੀ ਮਿਲ।
ਤੇ ਇੰਪਲੀਮੈਂਟ ਸਾਰੇ ਇੰਪਲੀਮੈਂਟ। ਤੇ ਮੋਬਾਈਲ ਨੰਬਰ ਬੋਲਿਓ ਜੀ ਆਪਣਾ।
ਮੇਰਾ ਮੋਬਾਈਲ ਨੰਬਰ ਹੈਗਾ 9968305575 ਤੇ ਡੀਲਰ ਦਾ ਨੰਬਰ ਹੈਗਾ 99147 52665।
ਓਕੇ। ਤੇ ਫਿਰ ਇਹਨਾਂ ਤੋਂ ਬਿਨਾਂ ਆਪਣੇ ਕੋਲ ਇੱਕ ਆਹ ਸੱਬਲ ਵੀ ਹੈਗੇ, ਧਰਤੀ ਪੱਟ ਜਿਹਨੂੰ ਆਪਾਂ ਕਹਿ ਦਈਏ, ਹਨਾ?
ਹਾਂਜੀ ਹਾਂਜੀ, ਆਪਾਂ ਇਹਨੂੰ ਤਹਿ ਤੋੜ ਵੀ ਕਹਿ ਦਿੰਦੇ ਆਂਗੇ ਤੇ ਸਬਸੋਇਲਰ ਵੀ ਕਹਿ ਦਿੰਦੇ ਆ ਜੀ ਆਪਾਂ, ਸੱਬਲ ਵੀ ਕਹਿ ਦਿੰਦੇ ਆ ਜੀ।
ਹਾਂ, ਧਰਤੀ ਪੱਟ ਵੀ ਕਹਿੰਦੇ, ਸੱਬਲ ਵੀ ਕਹਿ ਦਿੰਦੇ ਨੇ। ਹਾਂ,
ਇਹਦੇ ਵਿੱਚ ਵੀ ਤੁਸੀਂ ਦੇਖੋਗੇ ਕਿ ਨਾ ਜੀ, ਇਹ ਜਿਹੜੀ ਇਹਦੀ ਆਰਮ ਆ ਗਈ, ਠੀਕ ਹੈ ਜੀ, ਇਹ ਲੇਜ਼ਰ ਕਟਿੰਗ ਹੋਈ ਹੋਈ ਆ, ਠੀਕ ਹੈ ਜੀ। ਇਹਦੇ ਵਿੱਚ ਕੋਈ ਵੈਲਡਿੰਗ ਨਹੀਂ ਹੈਗਾ, ਠੀਕ ਆ।
ਹਾਂਜੀ।
ਉੱਪਰ ਅਸੀਂ ਨੇ ਇਹ ਜਿਹੜਾ ਸੇਫਟੀ ਬੋਲਟ ਲਈ, ਸੇਫਟੀ ਲਈ ਦਿੱਤਾ ਹੋਇਆ ਹੈਗਾ, ਬੋਰਨ ਸਟੀਲ ਦਾ ਬਲੇਡ ਲੱਗਿਆ ਹੋਇਆ ਇਹਦੇ ਉੱਪਰ, ਠੀਕ ਆ। ਹੁਣ ਤੁਸੀਂ ਜੇ ਮਾਰਕੀਟ ਦੇ ਵਿੱਚ ਦੇਖੋਗੇ, ਤੁਹਾਨੂੰ ਵੱਧ ਤੋਂ ਵੱਧ ਜਿਹੜੀ ਸਿੰਗਲ ਆਰਮ ਵਾਲੀ ਸੱਬਲ ਆ ਗਈ, ਠੀਕ ਆ, ਉਹ ਤੁਹਾਨੂੰ ਵੱਧ ਤੋਂ ਵੱਧ 60 ਕਿਲੋ ਦੀ, 55 ਕਿਲੋ ਦੀ ਜਾਂ 65 ਕਿਲੋ ਦੀ ਮਿਲੇਗੀ। ਇਹਦੇ ਵਿੱਚ ਜਿਹੜਾ ਇੱਕ ਵਜਨ ਹੈਗਾ ਗਾ 1 ਕੁਇੰਟਲ 5 ਕਿਲੋ ਵਜਨ ਆਗਾ।
ਓਕੇ।
ਠੀਕ ਆ ਜੀ, ਤੁਸੀਂ ਇਹਦਾ ਮਟੀਰੀਅਲ ਦੇਖੋਗੇ ਤਾਂ ਹੁਣ ਇਹ ਜੇ ਆਪਾਂ ਇਹ ਡਾਇਰੈਕਟ ਦੀ ਗੱਲ ਕਰ ਲਈਏ, ਠੀਕ ਆ ਜੀ, ਤਾਂ ਇੰਨਾ ਮੋਟਾ ਲੋਹਾ ਤੁਹਾਨੂੰ ਕੋਈ ਨਹੀਂ ਲਾ ਕੇ ਦਊਗਾ।
ਇੱਕ ਤਾਂ ਕਈ ਦੇਖੀਆਂ ਨੇ, ਚਲੋ ਆਪਾਂ ਵੀ ਆਪਣੇ ਪਿੰਡ ਵਿੱਚ ਵੀ ਹੈਗੀ ਆ, ਆਪਾਂ ਵੀ ਜਾਂਦੀ ਹੋਈ ਜਾਣੀ ਕਹਿ ਲਈਏ ਪਿੰਡ ਦੇ ਵਿੱਚ ਵੀ ਉਹ ਸਿੰਗਲ ਆਉਂਦੀ ਆ, ਜਿਹੜੀ ਆਰਮ ਆਉਂਦੀ ਆ ਇਹ ਤੋਂ ਪੱਧਰੀ ਆਉਂਦੀ ਆ, ਉਹ ਸਾਰੀ ਹੀ ਬਦਲਣੀ ਪੈਂਦੀ ਆ ਉਹ।
ਇਹਦੇ ਵਿੱਚ ਪੈਂਦੀ ਜੀ, ਇਹਦੇ ਵਿੱਚ ਅਸੀਂ ਨੇ ਸੇਫਟੀ ਪਹਿਲਾਂ ਮੁੱਖ ਰੱਖ ਕੇ ਚੱਲੇ ਹੋਏ ਆ ਸੇਫਟੀ।
ਜੇ ਉਹ ਘਸ ਜੀ।
ਇਹਦੇ ਵਿੱਚ ਇੱਕ ਇਹ ਸੇਫਟੀ ਬੋਲਟ ਦਿੱਤਾ ਹੋਇਆ ਸੀ ਨੇ।
ਹਾਂਜੀ।
ਠੀਕ ਆ, ਜਦੋਂ ਤੁਸੀਂ ਆਪਾਂ ਚਲਾਉਂਦੇ ਆ, ਕਈ ਵਾਰ ਜੜ ਦੇ ਵਿੱਚ ਫਸ ਜਾਂਦਾ, ਕੋਈ ਪੱਥਰ ਦੇ ਵਿੱਚ ਫਸ ਜਾਂਦਾ ਵਾ, ਤਾਂ ਤੁਹਾਡੇ ਨਾ ਤਾਂ ਇਹ ਸੱਬਲ ਨੂੰ ਕੋਈ ਨੁਕਸਾਨ ਹੋਵੇ, ਨਾ ਟਰੈਕਟਰ ਨੂੰ ਨੁਕਸਾਨ ਹੋਵੇ, ਇਹ ਸਿਰਫ ਇਹਦਾ ਸੇਫਟੀ ਬੋਲਟ ਟੁੱਟੇਗਾ।
ਓਕੇ।
ਠੀਕ ਆ, ਸੇਫਟੀ ਬੋਲਟ ਟੁੱਟ ਕੇ ਸਲਿੱਪ ਕਰ ਜੇਗੀ, ਤੁਹਾਡਾ ਕੋਈ ਨੁਕਸਾਨ ਨਹੀਂ ਹੋਏਗਾ।
ਜਾਣੀ ਕਿ ਬਦਲਣਾ ਹੋਇਆ ਤਾਂ ਇਕੱਲਾ ਆਹੀ ਬਦਲਿਆ ਜਾ ਸਕਦਾ ਹਨਾ?
ਬਿਲਕੁਲ ਬਿਲਕੁਲ ਜੀ, ਆਹ ਇਕੱਲਾ ਬਲੇਡ ਚੇਂਜ ਕਰਨਾ ਪਊਗਾ ਤੁਹਾਨੂੰ।
ਹਨਾ, ਹਾਂ, ਉਹ ਕਈਆਂ ਦੀ ਦੇਖੀ ਆ, ਉਹ ਸਾਰੀ ਆਰਮ ਹੀ ਬਦਲਣੀ ਪੈਂਦੀ ਆ।
ਸਾਰੀ ਆਰਮ ਬਦਲਣੀ, ਇਹਦੇ ਚ ਆਰਮ
ਸਾਰੀ ਬਾਂਹ ਹੀ ਬਦਲਣੀ ਆ, ਸਾਰਾ ਸਾਰਾ ਹਿੱਸਾ ਹੀ ਬਦਲਣਾ ਪੈਂਦਾ ਕਈਆਂ ਦਾ।
ਆਰਮ ਦੇ ਘਸਣ ਨੂੰ ਰੋਕਣ ਨੂੰ ਅਸੀਂ ਨੇ ਪਹਿਲਾਂ ਹੀ ਇਹਦੇ ਵਿੱਚ ਸੇਫਟੀ ਦਾ ਧਿਆਨ ਰੱਖਿਆ ਹੋਇਆ।
ਹਾਂਜੀ, ਤੇ ਉਹ ਵੀ ਆਪਣੇ ਆ ਨਾ ਹਲ ਵਗੈਰਾ ਵੀ ਹੈ ਨਾ ਆਪਣੇ ਹਨਾ?
ਬਿਲਕੁਲ ਬਿਲਕੁਲ ਸਰ।
ਉਹਨਾਂ ਬਾਰੇ ਵੀ ਇੱਕ ਉਹ ਦਵਾਈਆਂ ਛਿੜਕਣ ਵਾਲਾ ਹਨਾ?
ਅੱਗੇ ਇਹ ਡਿਸਕਰੇਜਰ ਆ ਗਿਆ ਜੀ, ਠੀਕ ਆ ਜੀ, ਇਹ ਡਿਸਕਰੇਜਰ ਦੇ ਵਿੱਚ ਹੈਗਾ ਵਾ, ਠੀਕ ਆ। ਹੁਣ ਇਹਦੇ ਵਿੱਚ ਵੀ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਜਿਹੜਾ ਇਹ ਤਵਾ ਦਿੱਤਾ ਹੋਇਆ ਹੈਗਾ, ਇਹ ਬੋਰਨ ਸਟੀਲ ਦੇ ਵਿੱਚ ਹੈਗਾ, ਠੀਕ ਆ ਜੀ। 4.5 mm ਦੀ ਮੋਟਾਈ ਆ ਗਈ।
ਓਕੇ।
ਠੀਕ ਆ ਜੀ, 12.5 ਕਿਲੋ ਦਾ ਇਹ ਤਵਾ ਹੈਗਾ ਜੀ। ਆਮ ਜਿੰਨੇ ਤੁਸੀਂ ਦੇਖੋਗੇ ਇੱਥੇ 8 ਕਿਲੋ ਦਾ, ਕੋਈ 8.5 ਕਿਲੋ ਦਾ ਲਾ ਰਿਹਾ ਹੈਗਾ, ਠੀਕ ਆ। 12.5 ਕਿਲੋ ਦਾ ਤਵਾ ਹੈਗਾ। ਫੇਰ ਸਾਰਿਆਂ ਨਾਲੋਂ ਵੱਡੀ ਕੀ ਗੱਲ ਹੈ, ਇਹਦੀ ਹੱਬ ਦੇਖੋ ਤੁਸੀਂ।
ਹਾਂਜੀ।
ਠੀਕ ਆ ਜੀ, ਇਹਦੀ ਹੱਬ ਬਹੁਤ ਵੱਡੀ ਹੈਗੀ। ਜਿਹੜੀ ਇਹ ਹੱਬ ਹੈਗੀ, ਇਹਦੇ ਵਿੱਚ ਡਬਲ ਬੈਰਿੰਗ ਦਿੱਤਾ ਹੋਇਆ ਹੈਗਾ, ਠੀਕ ਆ ਜੀ। ਮਤਲਬ ਇਹਦੀ ਜਿਹੜੀ ਲਾਈਫ ਹੈਗੀ ਉਹ 20 ਸਾਲ ਤੱਕ ਲਾਈਫ ਹੈ, 20 ਸਾਲ ਤੱਕ ਕੁਛ ਨਹੀਂ ਹੁੰਦਾ ਇਹਨੂੰ, ਸਿਰਫ ਤੁਸੀਂ ਨੇ ਗਰੀਸ ਕਰਨਾ ਇਹਨੂੰ।
ਓਕੇ।
ਠੀਕ ਆ।
ਤੇ ਆਹ ਬੇਲਰ ਬਾਰੇ, ਬੇਲਰ ਵੀ ਆਪਣਾ ਆਉਂਦਾ ਹਨਾ?
ਹਾਂਜੀ, ਬੇਲਰ ਵੀ।
ਇਹਨਾਂ ਦੀ ਮੈਂ ਕਹਿੰਦਾ ਇੱਕ ਵੱਡੀ ਕੰਬਾਈਨ ਵੀ ਆਉਂਦੀ ਹੈ ਸ਼ਾਇਦ ਹਨਾ?
ਵੱਡੀ ਵੀ ਕੰਬਾਈਨ ਵੀ ਹੈਗੀ ਹੈ ਜੀ ਆਪਣੇ ਲਵੇ। ਉਸ ਤੋਂ ਬਾਅਦ ਬੇਲਰ ਦੇਖੀਏ ਤਾਂ ਬੇਲਰ ਜਿਹੜਾ ਹੈਗਾ ਥਰਡ ਜਨਰੇਸ਼ਨ ਦੇ ਵਿੱਚ ਇਹ ਬੇਲਰ ਹੈਗਾ ਗਾ।
ਓਕੇ।
ਬਿਲਕੁਲ ਨਵੀਂ ਨਵੀਂ ਤਕਨੀਕ ਦੇ ਵਿੱਚ ਹੈਗਾ ਇਹ ਬੇਲਰ, ਬਹੁਤ ਹੀ ਵਧੀਆ ਪਰਫਾਰਮੈਂਸ ਹੈਗੀ, ਠੀਕ ਆ ਜੀ।
ਨਵੀਂ ਤਕਨੀਕ ਦੇ ਵਿੱਚ।
ਜਿੰਨੇ ਕਸਟਮਰ ਚਲਾ ਰਹੇ ਨੇ ਇਸ ਟਾਈਮ ਬੇਲਰ ਸਾਡਾ, ਬੜੇ ਖੁਸ਼ ਨੇ ਉਹ ਬੇਲਰ ਤੋਂ।
ਓਕੇ। ਤੇ ਇਹਦਾ ਵੀਰੇ ਕੀ ਸੀਨ ਆ ਨਾਲ ਵੀਰੇ ਸਾਰਾ ਸੈੱਟ ਜੇ ਕੰਪਲੀਟ ਦੀ ਗੱਲ ਕਰੀਏ ਤਾਂ ਕਿੰਨੇ ਕੁ ਦਾ ਅੰਦਾਜ਼ਾ?
ਇਹਦੇ ਵਿੱਚ ਜਿਹੜਾ ਹੈਗਾ ਜੀ ਸਾਡਾ ਆਪਣਾ ਜਿਹੜਾ ਹੈਗਾ ਗਾ 18.5 ਲੱਖ ਰੁਪਏ ਦਾ ਹੈਗਾ ਵਿਦ ਰੇਕ।
ਵਿੱਚ ਹੀ ਰੈਕ ਰੂਕ ਲਾ ਕੇ।
ਰੇਕ ਲੈ ਲਾ ਕੇ।
ਤੇ ਸਬਸਿਡੀ ਵਗੈਰਾ ਜਾਂ ਇਹਦੇ ਉੱਤੇ ਲੋਨ ਦੀ ਫੈਸਿਲਿਟੀ ਵੀਰੇ?
ਸਬਸਿਡੀ ਵੱਲੋਂ ਪਾਸ ਹੈ ਜੀ ਸਾਰਾ ਕੁਝ।
ਓਕੇ।
ਠੀਕ ਆ ਜੀ। ਉਸ ਤੋਂ ਬਾਅਦ ਇਹਦਾ ਜਿਹੜਾ ਨੋਟਰ ਹੈਗਾ, ਠੀਕ ਆ ਜੀ, ਬਹੁਤ ਹੀ ਵਧੀਆ ਤਕਨੀਕ ਦਾ ਬੇਲਰ ਹੈਗਾ ਜੀ, ਯੂਰਪ ਤਕਨੀਕ, ਯੂਰਪ ਦਾ ਹੈਗਾ ਗਾ ਇਹ।
ਹਾਂਜੀ।
ਠੀਕ ਹੈ।
ਬਾਹਰਲੀ ਤਕਨੀਕ ਦਾ ਬਣਿਆ ਹੋਇਆ ਜਾਣੀ ਕਿ।
ਬਾਹਰਲੀ ਤਕਨੀਕ ਦਾ ਬਣਿਆ ਹੋਇਆ। ਬਾਕੀ ਸਾਡੇ ਬੇਲਰ ਦੇ ਵਿੱਚ ਖਾਸੀਅਤ ਇਹ ਹੈਗਾ ਵੀ ਅਦਰ ਆਪਾਂ ਬੇਲਰ ਚਲਾ ਰਹੇ ਹਾਂਗੇ ਤਾਂ ਉਹਦੇ ਨਾਲੋਂ ਜਿਹੜੀ ਇਹਦੀ ਕੰਮ ਕਰਨ ਦੀ ਸਪੀਡ ਹੈਗੀ, ਉਹ ਜ਼ਿਆਦਾ ਹੈਗੀ, ਠੀਕ ਹੈ। ਜੇ ਦੂਸਰਾ ਬੇਲਰ 25 ਮਿੰਟਾਂ ਦੇ ਵਿੱਚ 1 ਏਕੜ ਦੇ ਵਿੱਚੋਂ ਕਵਰ ਕਰ ਰਿਹਾ ਹੈਗਾ, ਤਾਂ ਆਪਣਾ ਜਿਹੜਾ ਬੇਲਰ ਆ 20 ਮਿੰਟਾਂ ਦੇ ਵਿੱਚ ਹੀ ਕਵਰ ਕਰੂਗਾ। ਜੇ ਉਹ 30 ਮਿੰਟ ਲੈ ਰਿਹਾ ਹੈਗਾ ਤਾਂ ਆਪਣਾ ਬੇਲਰ 25 ਮਿੰਟ ਹੀ ਲਊਗਾ, 25 ਤੋਂ 24 ਮਿੰਟ ਹੀ ਲਊਗਾ।
ਜੇ ਆਪਾਂ ਗੱਲ ਕਰੀਏ ਇਹਦੀ, ਆਹ ਇੱਕ ਚੀਜ਼ ਦੇਖੀ ਆ ਵੀ ਧਾਗਾ ਵਗੈਰਾ ਤੋੜ ਦਿੰਦੇ ਆ ਕਈ ਵਾਰ।
ਬਿਲਕੁਲ ਨਹੀਂ, ਬਿਲਕੁਲ ਨਹੀਂ, ਕੋਈ ਪ੍ਰੋਬਲਮ ਨਹੀਂ ਹੈਗੀ ਜੀ। ਜੇ ਕੋਈ ਮੇਰਾ ਵੀਰ ਲੈਣਾ ਚਾਹੁੰਦਾ ਗਾ ਤਾਂ ਅਸੀਂ ਸਾਡੇ ਜਿਹੜੇ ਕਸਟਮਰ ਚਲਾ ਰਹੇ ਨੇ, ਠੀਕ ਆ, ਜਾਂ ਕਿਸੇ ਨੇ ਕੋਈ ਡੈਮੋ ਲੈਣੀ ਆ, ਆਪਾਂ ਉਹ ਵੀ ਦੇ ਸਕਦੇ ਹਾਂ।
ਓਕੇ।
ਹਾਂਜੀ।
ਬਣਿਆ ਤਾਂ ਬਹੁਤ ਸੋਹਣਾ ਹੋਇਆ ਜੇ ਦੇਖਿਆ ਜਾਵੇ ਨਾ, ਤਕਨੀਕ ਤਾਂ ਚੰਗੀ ਆ ਬਾਹਰ ਦੀ। ਜਾਣੀ ਕਿ ਇਹਦੀ ਵੀ ਲਾਈਫ ਦੀ ਗੱਲ ਕਰੀਏ ਤਾਂ ਵੀ ਲਾਈਫ ਕਿੰਨਾ ਕੁ ਟਾਈਮ ਦੀ ਹੈਗੀ ਆ ਵੀ ਜਾਣੀ ਕਿ ਵੀ?
ਬੇਲਰ ਦਾ ਜਿਹੜਾ ਬੇਲਰ ਦੇ ਉੱਪਰ ਵਰਕਿੰਗ ਦੇ ਉੱਪਰ ਹੀ ਹੁੰਦਾ ਜੀ ਲਾਈਫ ਦਾ।
ਹਾਂਜੀ।
ਠੀਕ ਆ ਜੀ। ਪਰ ਇਹ ਹੈਗਾ ਵੀ ਬੇਲਰ ਦੇ ਵਿੱਚ ਦੇਖੋ ਮੇਨ ਪ੍ਰੋਬਲਮ ਆਉਂਦੀ ਹੁੰਦੀ ਆ ਬਾਅਦ ਦੇ ਵਿੱਚ ਸਰਵਿਸ ਦੀ ਤੇ ਸਪੇਅਰ ਪਾਰਟ ਦੀ।
ਸਰਵ, ਹਾਂ।
ਠੀਕ ਆ ਜੀ, ਉਹ ਕੋਈ ਪ੍ਰੋਬਲਮ ਨਹੀਂ ਆਊਗੀ ਸਾਡੇ ਵੱਲੋਂ, ਠੀਕ ਆ। ਨਾ ਹੀ ਸਰਵਿਸ ਦੇ ਵਿੱਚ ਕੋਈ ਕਮੀ ਰਹਿੰਦੀ ਹੈ, ਨਾ ਹੀ ਸਪੇਅਰ ਪਾਰਟ ਵੱਲੋਂ ਕੋਈ ਕਮੀ ਰਹਿੰਦੀ ਹੈ।
ਆਪਣੇ ਜਿਵੇਂ ਨਾ ਆਉਂਦੇ ਆ, ਜਿਵੇਂ ਹੁਣ ਆਪਣੇ ਜਿਵੇਂ ਕਈ ਵਾਰ ਬਾਹਰੋਂ ਆਉਂਦੇ ਆ, ਜਿਵੇਂ ਆਪਣੇ ਗੁਰਜੀਤ ਵੀਰੇ, ਬੇਲਰ ਆਉਂਦੇ ਜਿਵੇਂ ਆਪਣੇ, ਜਿਵੇਂ ਮਤਲਬ ਭਰੀਆਂ ਚੱਕਣ ਚੁੱਕਣ ਆਉਂਦੇ ਜਾਂ ਬਣਾਉਣ ਆਉਂਦੇ ਜਦੋਂ, ਉਹ ਧਾਗੇ ਦੀ ਪ੍ਰੋਬਲਮ ਜ਼ਿਆਦਾ ਦਿੰਦੇ ਨੇ।
ਦੇਖੋ
ਧਾਗਾ ਹੀ ਜ਼ਿਆਦਾ ਜ਼ਿਆਦਾ ਟੁੱਟਦਾ, ਫਿਰ ਉਹ ਵਿਚਾਰੇ 2-2 ਘੰਟੇ, 3-3 ਘੰਟੇ ਐਂ ਬੈਠੇ ਰਹਿੰਦੇ ਨੇ। ਸਰਵਿਸ ਦੀਆਂ ਬਹੁਤ ਪ੍ਰੋਬਲਮ ਆਉਂਦੀ ਆ ਹੋਰਾਂ ਹੋਰਾਂ ਕੰਪਨੀਆਂ ਦੀ।
ਸਰ, ਅਸੀਂ ਪਿਛਲੇ ਸਾਲ ਵੀ ਅਸੀਂ ਨੇ ਬਹੁਤ ਟਰਾਇਲ ਕਰੇ ਨੇ ਇਹਦੇ, ਮਤਲਬ ਜੇ ਦੇਖੀਏ ਤਾਂ ਅਸੀਂ ਦਿਨ ਦੇ ਵਿੱਚ ਇੱਕ ਜਾਂ ਦੋ ਗੱਠਾਂ ਜਿਹੜੀਆਂ ਲੂਜ਼ ਆਉਂਦੀਆਂ ਸੀਗੀਆਂ, ਧਾਗੇ ਦੀ ਕਦੇ ਕੋਈ ਪ੍ਰੋਬਲਮ ਹੀ ਨਹੀਂ ਆਈ ਹੈ।
ਓਕੇ।
ਠੀਕ ਆ। ਕਈ ਵਾਰ ਕੀ ਆ, ਧਾਗਾ ਇੱਕ ਦੂਜੇ ਨਾਲ ਜੁਆਇੰਟ ਨਹੀਂ ਹੁੰਦਾ, ਤਾਂ ਆਪਾਂ ਨੂੰ ਦੁਬਾਰਾ ਧਾਗਾ ਚੱਕਣਾ ਪੈਂਦਾ ਗਾ, ਨਹੀਂ ਪ੍ਰੋਬਲਮ ਹੀ ਨਹੀਂ ਹੈਗੀ ਕੋਈ।
ਓਕੇ। ਤੇ ਜਿਹੜਾ ਇੱਕ ਉਹ ਦਵਾਈ ਛਿੜਕਣ ਵਾਲਾ ਆਪਾਂ ਸਪਰੇਅ ਵਾਲਾ ਕਹਿ ਦਈਏ, ਜਿਵੇਂ ਆਪਾਂ ਆਹ ਦਵਾਈ ਛਿੜਕਣ ਵਾਲਾ ਆਹ।
ਹੁਣ ਇਹਦੀ ਆਪਾਂ ਗੱਲ ਕਰੀਏ, ਇਹਦੇ ਵਿੱਚ ਵੀ ਬਹੁਤ ਖਾਸੀਅਤ ਹੈ। ਇੱਕ ਤਾਂ ਪਹਿਲੇ ਨੰਬਰ ਤੇ ਇਹ ਤੁਸੀਂ ਦੇਖੋਗੇ, ਇਹ 400 ਲੀਟਰ ਦਾ ਪੂਰਾ।
ਓਕੇ।
ਠੀਕ ਆ ਜੀ।
ਹਾਂਜੀ, 400 ਲੀਟਰ।
ਠੀਕ ਆ। 400 ਲੀਟਰ ਦਾ ਜਿਹੜਾ ਹੈਗਾ ਗਾ, ਬਾਕੀ ਸਾਰੀਆਂ ਕੰਪਨੀਆਂ ਜਿਹੜੀਆਂ ਕਪੈਸਿਟੀ ਘੱਟ ਦੇ ਰਹੀਆਂ ਨੇ, ਇਕੱਲੀ ਫੀਲਡ ਕਿੰਗ ਆ ਜਿਹੜੀ 400 ਲੀਟਰ ਦੇ ਵਿੱਚ ਦੇ ਰਹੀ ਆ।
ਓਕੇ।
ਉਸ ਤੋਂ ਬਾਅਦ ਜਿਹੜੀ ਜਿੰਨੀ ਇਹਦੀ ਬੋਡੀ ਹੈਗੀ, ਜਿੰਨੀ ਤੁਸੀਂ ਆਹ ਬੋਡੀ ਦੇਖ ਰਹੇ ਹੋਵੋਗੇ, ਠੀਕ ਆ ਜੀ, ਇਹਦੇ ਵਿੱਚ ਕਿਤੇ ਵੀ ਵੈਲਡਿੰਗ ਨਹੀਂ ਹੋਈ ਹੋਈ ਹੈਗੀ।
ਹਾਂਜੀ।
ਇਹ ਸਾਰੀ ਬੋਡੀ ਇਹਦੀ ਢਲਾਈ ਦੇ ਨਾਲ ਬਣੀ ਹੋਈ ਹੈ।
ਸਿੱਧੀ ਬਣੀ ਹੋਈ ਹੈ।
ਹਾਂ, ਇਹਦੇ ਵਿੱਚ ਤੁਸੀਂ ਦੇਖੋ ਕਿਤੇ ਕੋਈ ਤੁਹਾਨੂੰ ਵੈਲਡਿੰਗ ਨਹੀਂ ਦਿਖੂਗੀ।
ਹਾਂਜੀ।
ਨਹੀਂ ਕੀ ਕੰਪਨੀਆਂ ਕਰਦੀਆਂ ਨੇ, ਚਾਦਰ ਨੂੰ ਗੋਲ ਕਰਕੇ ਉਹਦੇ ਵਿੱਚ ਵੈਲਡਿੰਗ ਜੋੜ ਲਾ ਦਿੰਦੇ ਨੇ, ਵੈਲਡਿੰਗ ਕਰਦੇ ਨੇ।
ਗੋਲ ਕਰਕੇ ਉਹਦਾ ਜੋੜ ਤਾਂ ਨਾਲ ਲਾਉਂਦੇ, ਜੋੜ ਦੀਂਹਦਾ, ਉਹਨਾਂ ਦੇ ਜੋੜ ਦਿਸਣ ਲੱਗ ਜਾਂਦਾ।
ਇਹਦੇ ਵਿੱਚ ਹਾਂ, ਉਹ ਜੋੜ ਕਈ ਵਾਰ ਖੁੱਲ੍ਹ ਵੀ ਜਾਂਦਾ ਗਾ ਜੀ, ਵੈਲਡਿੰਗ ਖੁੱਲ੍ਹ ਵੀ ਜਾਂਦੀ ਆ, ਪਰ ਇਹਦੇ ਵਿੱਚ ਤੁਹਾਨੂੰ ਜੋੜ ਨਹੀਂ ਮਿਲੂਗਾ ਕਿਤੇ ਵੀ।
ਤੇ ਇਹਦੇ ਪ੍ਰਾਈਸ ਵਗੈਰਾ ਦਾ?
ਪੂਰਾ ਹੈਵੀ ਦੇ ਵਿੱਚ ਹੈਗਾ ਗਾ ਜੀ ਇਹ, ਸਿਰਫ 45,000 ਰੁਪਏ ਦਾ ਜੀ ਇਹ।
ਓਕੇ, 45,000 ਰੁਪਏ ਦਾ। ਜੇ ਆਪਾਂ ਸਮਾਨ ਸਮੂਨ ਸਾਰਾ ਟੋਟਲ ਜਾਣੀ ਕਿ ਇਹਦਾ ਸਪੇਅਰ ਪਾਰਟ ਦਾ ਇਹਨਾਂ ਦਾ, ਜਿਹੜੇ ਵੀ ਆਪਾਂ ਅੱਜ ਆਪਾਂ ਇੰਪਲੀਮੈਂਟ ਦਿਖਾ ਰਹੇ ਹਾਂ, ਰੋਟਾਵੇਟਰ, ਬੇਲਰ, ਹਨਾ, ਜੋ ਵੀ ਹੋ ਗਿਆ।
ਸਾਰੇ ਸਪੇਅਰ ਪਾਰਟ ਤੁਹਾਨੂੰ ਇੱਥੋਂ ਏਜੰਸੀ ਤੋਂ ਮਿਲੇਗਾ ਜਗਰਾਵਾਂ ਦੇ ਉੱਪਰੋਂ।
ਓਕੇ।
ਠੀਕ ਆ ਜੀ। ਬਾਕੀ ਵੀ ਸਾਡੀ ਬ੍ਰਾਂਚ ਹੈਗੀਆਂ ਨੇ, ਖੰਨਾ ਜਿੱਦਾਂ ਹੈਗਾ ਗਾ, ਸਮਰਾਲੇ ਹੈਗਾ ਗਾ, ਬਾਕੀ ਵੀ ਹੋਰ ਜਗ੍ਹਾ ਬ੍ਰਾਂਚਾਂ ਹੈਗੀਆਂ ਨੇ, ਪਰ ਤੁਹਾਨੂੰ ਹਰ ਇੱਕ ਬ੍ਰਾਂਚ ਦੇ ਵਿੱਚ ਤੁਹਾਨੂੰ ਸਪੇਅਰ ਪਾਰਟ ਮਿਲੂਗਾ।
ਓਕੇ।
ਹਾਂਜੀ। ਉਸ ਤੋਂ ਬਾਅਦ ਇਕੱਲਾ ਇਹ ਨਹੀਂ ਹੈਗਾ ਵੀ ਆਪਾਂ ਸਬਸਿਡੀ ਵਾਲੇ ਇੰਪਲੀਮੈਂਟ ਬਣਾਉਣੇ ਆਗੇ।
ਹਾਂਜੀ।
ਤੁਸੀਂ ਹੈਰੋ ਲੈਣੀਆਂ ਨੇ, ਹਾਈਡ੍ਰੋਲਿਕ ਹੈਰੋ ਲੈਣੀਆਂ, ਉਹ ਵੀ ਮਿਲਣਗੀਆਂ ਤੁਹਾਨੂੰ। ਕਲਟੀਵੇਟਰ ਚਾਹੀਦੇ ਨੇ, ਸਪਰਿੰਗ ਵਾਲੇ ਕਲਟੀਵੇਟਰ ਚਾਹੀਦੇ ਨੇ, ਵਿਦਆਊਟ ਸਪਰਿੰਗ ਚਾਹੀਦੇ ਨੇ, ਉਹ ਵੀ ਤੁਹਾਨੂੰ ਫੀਲਡ ਕਿੰਗ ਦੇ ਮਿਲਣਗੇ, ਵੱਡੇ ਸਾਈਜ਼ ਦੇ ਵਿੱਚ ਵੀ, ਛੋਟੇ ਸਾਈਜ਼ ਦੇ ਵਿੱਚ ਵੀ।
ਹਾਂਜੀ। ਹਾਂਜੀ। ਓਕੇ, ਯਾਨੀ ਕਿ ਤਵੀਆਂ ਵੀ ਮਿਲ ਜਾਣਗੀਆਂ, ਹਲ ਵੀ ਮਿਲ ਜਾਣਗੇ, ਚਾਹੇ ਸਪਰਿੰਗ ਵਾਲੇ ਹਲ ਲੈ ਲਈਏ, ਚਾਹੇ ਆਪਾਂ ਵਿਦਆਊਟ ਸਪਰਿੰਗਾਂ ਤੋਂ ਲੈ ਲਈਏ।
ਬਿਲਕੁਲ।
ਤੇ ਲਓ ਜੀ, ਤੁਹਾਨੂੰ ਆਪਾਂ ਅੱਜ ਫੀਲਡ ਕਿੰਗ ਦੇ ਇੰਪਲੀਮੈਂਟ ਦਿਖਾਏ ਆ, ਇੱਕੋ ਛੱਤ ਥੱਲੇ ਸਾਰੇ ਇੰਪਲੀਮੈਂਟ ਮਿਲਣਗੇ। ਸਾਰੀ ਜਾਣਕਾਰੀ ਵੀਰ ਹੋਣਾਂ ਨੇ ਆਪਾਂ ਨੂੰ ਦੇ ਦਿੱਤੀ ਆ। ਆਪਾਂ ਇਹਨਾਂ ਵੀਰਾਂ ਦਾ ਧੰਨਵਾਦ ਕਰਦੇ ਆ ਤੇ ਗੁਰਜੀਤ ਵੀਰ ਦਾ ਵੀ ਤੇ ਫੀਲਡ ਕਿੰਗ ਦੇ ਜਿਹੜੇ ਸੇਲਸਮੈਨ ਆ ਮੇਨ ਹਨਾ, ਉਹਨਾਂ ਦਾ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਆ। ਤੇ ਆਪਾਂ ਇੱਕ ਵਾਰ ਪ੍ਰੋਪਰ ਐਡਰੈਸ ਆਪਾਂ ਦੁਬਾਰਾ ਫੇਰ ਗੁਰਜੀਤ ਵੀਰ ਤੋਂ ਲੈਂਦੇ ਆ ਜੀ ਇੱਕ ਵਾਰ ਫੇਰ।
ਐਡਰੈਸ ਵੀਰੇ ਆਪਣਾ ਕੋਈ ਜ਼ਿਆਦਾ ਔਖਾ ਨਹੀਂ ਗਾ। ਫਿਰ ਉਹੀ ਪਹਿਲਾਂ ਵੀ ਮੈਂ ਦੱਸਿਆ ਸੀ, ਆਪਣੇ ਜਗਰਾਉਂ ਤੋਂ ਜਿਹੜੀ ਫਿਰੋਜ਼ਪੁਰ ਰੋਡ ਜਾਂਦੀ ਹੈ ਜਾਂ ਲੁਧਿਆਣਾ ਤੋਂ ਫਿਰੋਜ਼ਪੁਰ ਰੋਡ ਕਹਿ ਦਿੰਦੇ ਆ, ਠੀਕ ਹੈ। ਜਗਰਾਉਂ ਜਿੱਥੇ ਖਤਮ ਹੋ ਜਾਂਦਾ ਵਾ, ਖਤਮ ਹੋਣ ਸਾਰ ਹੀ ਮਤਲਬ ਕਿ ਸੱਜੇ ਪਾਸੇ ਆਪਣੀ ਬਾਹਰਲੇ ਪਾਸੇ ਏਜੰਸੀ ਆ, ਨਾਲ ਮੈਸੀ ਫਰਗੂਸਨ ਦੀ ਆ ਟਰੈਕਟਰਾਂ ਦੀ, ਨਾਲ ਆਪਣੇ ਕੋਲੇ ਫੀਲਡ ਕਿੰਗ ਦੀ ਆ, ਠੀਕ ਆ। ਟਰੈਕਟਰ ਤੇ ਇੰਪਲੀਮੈਂਟ ਯਾਨੀ ਕਿ ਦੋਨੇ ਚੀਜ਼ਾਂ ਹੀ ਆਪਾਂ ਨੂੰ ਇਹ ਕੰਮ ਖੇਤੀਬਾੜੀ ਦੇ ਨਾਲ ਸੰਬੰਧਿਤ ਚੀਜ਼ਾਂ ਨੇ।
ਹਾਂਜੀ।
ਦੋਨੇ ਚੀਜ਼ਾਂ ਮਤਲਬ ਕਿ ਇੱਥੇ
ਇੱਕੋ ਛੱਤ ਥੱਲੇ ਮੈਸੀ ਟਰੈਕਟਰ ਵੀ ਜਿਹੜਾ ਮਰਜ਼ੀ ਲੈ ਸਕਦੀ ਆ, ਬਾਕੀ ਇੰਪਲੀਮੈਂਟ ਹਨਾ।
ਕਈ ਮਤਲਬ ਕਿਸੇ ਨੇ ਬਾਗਾਂ ਵਾਸਤੇ ਮਤਲਬ ਜਾਂ ਕਿਸੇ ਨੇ ਛੋਟੇ ਟਰੈਕਟਰ ਵੀ ਲਏ ਆ ਆਪਾਂ ਤੋਂ, ਛੋਟੇ ਇੰਪਲੀਮੈਂਟ ਵੀ ਲਏ ਆ। ਮੈਂ 2-2, 2.5-2.5 ਫੁੱਟ, ਆਹ ਜਿਹੜੇ 3 ਫੁੱਟ ਦੇ ਰੋਟਾਵੇਟਰ ਹੁੰਦੇ ਸੀ, ਕਈ ਵਾਰੀ ਮੈਨੂੰ ਲੈਣ 'ਚ ਬੜੀ ਦਿੱਕਤ ਆਉਂਦੀ ਸੀਗੀ। ਮੈਂ ਵੀ ਟਰੈਕਟਰ ਵਾਹਵਾ ਦਿੱਤੇ ਆ ਬਾਗਾਂ ਵਾਲੇ ਟਰੈਕਟਰ ਛੋਟੇ, ਹਨਾ। ਉਹ ਚਲੋ ਹੁਣ ਇੰਨਾ ਹੈਗਾ ਵੀ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਜਿਹੜੇ ਛੋਟੇ ਵੀ ਮੰਨ ਲਓ ਜੇ ਮੈਨੂੰ ਰੋਟਾਵੇਟਰ ਦੀ ਲੋੜ ਪੈਂਦੀ ਆ ਤਾਂ ਮੈਂ ਇੱਥੇ ਯਾਨੀ ਕਿ ਉਹ ਵੀ ਚੀਜ਼ ਆਪਾਂ ਦੇ ਸਕਦੇ ਹਾਂ।
ਓਕੇ।
ਛੋਟੇ ਤੋਂ ਲੈ ਕੇ ਵੱਡੇ ਇੰਪਲੀਮੈਂਟ ਤੱਕ ਖੇਤੀਬਾੜੀ ਨਾਲ ਸੰਬੰਧਿਤ ਸਾਰੇ। ਬਾਕੀ ਇਹ ਚੀਜ਼ ਹੈਗੀ ਹੈ ਜਿੱਦਾਂ ਹਰੇਕ ਆਪਾਂ ਚਲੋ ਸਾਰੇ ਇੰਪਲੀਮੈਂਟ ਸਾਰੇ ਬਹੁਤ ਕੰਪਨੀਆਂ ਨੇ ਦਿੰਦੀਆਂ ਹਨਾ, ਵੀ ਚਲੋ ਇਹ ਗੱਲ ਦੀ ਵੀ ਆਪਾਂ ਨੂੰ ਖੁਸ਼ੀ ਹੈ ਜਿਹੜਾ ਗਾਰੰਟੀ ਵਾਰੰਟੀ ਜਿਹੜੀ ਹੁਣ ਇਹ ਨਹੀਂ ਕਿ ਜੇ ਕੋਈ ਚੀਜ਼ ਲੈ ਲਈ ਇੰਪਲੀਮੈਂਟ ਦੀਆਂ, ਮੈਨੂੰ ਲੱਗਦਾ ਮੈਨੂੰ ਯਾਦ ਵੀ ਨਹੀਂ ਵੀ ਇਹਦੀ ਕਿੰਨੀਆਂ ਤਕਰੀਬਨ ਇਹ ਹਾਂ, ਵੀ ਇਹਦੀਆਂ ਮਤਲਬ ਕਿੰਨੀਆਂ ਉਹ ਇਹਦੀਆਂ ਉਹ ਹੋਣਗੀਆਂ ਵੱਖਰੀਆਂ ਵੱਖਰੀਆਂ, ਮਤਲਬ ਕਿ ਕੋਈ ਕਿਹੜੀ ਕੰਪਨੀ ਬਣਾ ਰਹੀ ਹੈ, ਕੋਈ ਕਿਹੜੀ ਬਣਾ ਰਹੀ ਆ।
ਗਾਰੰਟੀ ਵਾਰੰਟੀ ਹੈਗੀ ਆ। ਵੀ ਸੇਲ ਹੋ ਚੁੱਕੀਆਂ। ਕੰਪਨੀਆਂ ਬਹੁਤ ਜ਼ਿਆਦਾ ਨੇ।
ਆਪਾਂ ਨੂੰ ਇੰਨਾ ਨੌਲੇਜ ਨਹੀਂ ਹੈਗੀ ਹਨਾ ਕਿ ਕਿਹੜੀ ਕਿਹੜਾ ਕਿੱਦਾਂ ਸਰਵਿਸ ਵਗੈਰਾ ਕਿੱਦਾਂ ਵਾ। ਪਰ ਇਹ ਵੀ ਐਵੇਂ ਕਹੀਏ ਫੀਲਡ ਕਿੰਗ ਦੇ ਜਿੱਦਾਂ ਬੇਲਰ ਦਾ ਸੀਜ਼ਨ ਆਉਣ ਵਾਲਾ ਅੱਗੇ ਹਨਾ।
ਹਾਂਜੀ।
ਬੇਲਰ ਦਾ ਸੀਜ਼ਨ ਵੀਰੇ ਜਿਹੜੇ ਮਤਲਬ ਆਪਾਂ ਦੇਵਾਂਗੇ ਇੱਥੇ ਨੇੜੇ ਤੇੜੇ, ਉਹ ਸਰਵਿਸ ਟੀਮ ਵਗੈਰਾ ਇੱਥੇ ਨੇੜੇ ਰਹੂਗੀ। ਜੇ ਕੋਈ ਪ੍ਰੋਬਲਮ ਆਉਂਦੀ ਹੈ, ਸਪੇਅਰ ਪਾਰਟ ਆਪਣੇ ਕੋਲੇ ਆ, ਸਰਵਿਸ ਟੀਮ ਇੱਥੇ ਆ। ਜੇ ਕਿਸੇ ਨੂੰ ਪ੍ਰੋਬਲਮ ਆਉਂਦੀ ਵੀ ਆ ਤਾਂ ਆਪਾਂ ਬਾਹਲਾ ਟਾਈਮ ਨਹੀਂ ਖਰਾਬ ਕਰਾਂਗੇ ਅਗਲੇ ਦਾ।
ਵੀ ਔਨ the spot ਹੀ ਸਾਰਾ ਕੁਝ ਹੋ ਜਾਊਗਾ।
ਮਤਲਬ ਜਾਂ ਕਿੱਥੇ
ਹਲੇ ਰਿਪੇਅਰ ਵਗੈਰਾ ਸਾਰੀ ਇੱਥੇ ਔਨ the spot ਹੀ ਹੋ ਜਾਊ।
ਯਾਨੀ ਕਿ ਅਸੀਂ ਜਿੰਨਾ ਕੁ ਮੈਂ ਪਹਿਲਾਂ ਪੁਰਾਣਾ ਦੇਖਿਆ ਵਾ, 2-4 ਸਾਲਾਂ ਦਾ ਐਕਸਪੀਰੀਅੰਸ ਯਾਰ, ਜਿਵੇਂ ਦੇਖਿਆ ਵਾ ਵੀ ਹਾਂ ਟਰੈਕਟਰ ਬੇਲਰ ਚੱਲਦੇ, ਤੇ ਮੈਨੂੰ ਤਾਂ ਲੱਗਦਾ ਨਹੀਂ ਵੀ ਕਿਸੇ 'ਚ ਕੋਈ ਆਈ ਹੈ ਨਾ। ਉਹ ਤਾਂ ਚਲੋ ਪਹਿਲਾਂ ਆਪਾਂ ਚੀਜ਼ ਜਦੋਂ ਸੀਜ਼ਨ ਲਾਉਂਦੇ ਸ਼ੁਰੂ ਕਰਦੇ ਹਾਂ, ਗਰੀਸ ਵਗੈਰਾ ਕਰਨਾ, ਬੋਰ ਕਰਨਾ ਹੈ ਨਾ, ਉਹ ਕੋਈ ਚੀਜ਼ਾਂ ਚੇਂਜ ਕਰਨੀਆਂ, ਜਿੱਦਾਂ ਰੋਟਾਵੇਟਰ ਜਾਂ ਕੋਈ ਇਹਨਾਂ ਦੇ ਬਲੇਡ ਘਸ ਗਏ ਜਾਂ ਕੋਈ ਹਲਾਂ ਦੇ ਕਰ ਗਏ, ਇਹ ਤਾਂ ਚਲੋ ਆਪਾਂ ਚੀਜ਼ਾਂ ਪਹਿਲਾਂ ਕਰ ਲਈਆਂ।
ਹਾਂ, ਉਹ ਤਾਂ ਹੈਗਾ ਹੀ।
ਸਾਰੀਆਂ ਚੀਜ਼ਾਂ ਹੁਣ ਮੰਨ ਲਓ ਆਹ ਇਹਦੇ ਬਲੇਡ ਹੀ ਇਹ ਰੋਟਾਵੇਟਰ ਦੇ ਬਲੇਡ ਹੋ ਗਏ, ਉਹ ਹਲਾਂ ਦੇ ਫਾਲੇ ਹੋ ਗਏ। ਇਹ ਹੁਣ ਕਈਆਂ ਕੋਲੇ ਨਹੀਂ ਵੀ ਹੈਗੇ ਫੀਲਡ ਕਿੰਗ ਵਾਲੇ, ਠੀਕ ਆ, ਉਹ ਫਾਲੇ ਤਕਰੀਬਨ ਇੱਥੋਂ ਬਹੁਤ ਲੈ ਕੇ ਜਾਂਦੇ ਆ।
ਇੱਥੋਂ ਮਿਲ ਜਾਂਦੇ।
ਫਾਲਿਆਂ ਦੀ ਘਸਾਈ ਘੱਟ ਆ।
ਓਕੇ।
ਹੁਣ ਜਿੱਦਾਂ ਇਹਨਾਂ ਦੇ ਆ, ਇਹਨਾਂ ਦੇ ਮਤਲਬ ਕਿ ਫੀਲਡ ਕਿੰਗ ਦੇ ਜਿਹੜੇ ਇਹਦੇ ਰੋਟਾਵੇਟਰ ਦੇ ਥੱਲੇ ਬਲੇਡ ਨੇ ਨਾ, ਇਹਨਾਂ ਦੇ ਉੱਪਰ ਵੀ ਤਕਰੀਬਨ ਇਹਨੂੰ ਮੋਹਰ ਲੱਗੀ ਹੋਈ ਹੈ। ਮੋਹਰ ਲੱਗੀ ਦਾ ਮਤਲਬ ਇਹ ਹੁੰਦਾ ਇੱਕ ਤਸੱਲੀ
ਵੀ ਸਾਰੇ original ਆ ਇਹ, ਯਾਨੀ ਕਿ original company ਦੇ ਆਪਦੇ ਆ।
ਇਹ ਕੰਪਨੀ ਦੇ ਆ। ਕੰਪਨੀ ਜਿਹੜੀ ਵਧੀਆ ਹੋਊਗੀ, ਉਹ ਇਹ ਆ ਵੀ ਉਹ ਥੋੜ੍ਹਾ ਜਿਹਾ ਉਹਦਾ ਇਹ ਹੋਊਗਾ ਵੀ ਘਸਾਈ ਘੱਟ ਆ।
ਓਕੇ।
ਠੀਕ ਆ, ਕੰਮ ਜ਼ਿਆਦਾ ਕਰੂ। ਤੇ ਬਾਕੀ ਐਂ ਆ ਵੀ ਗਾਰੰਟੀ ਵਾਰੰਟੀ, ਤੁਹਾਨੂੰ ਮੈਂ ਉਹੀ ਗੱਲ ਦੁਬਾਰੇ ਫੇਰ ਰਿਪੀਟ ਕਰਦਾ ਵੀ ਗਾਰੰਟੀ ਵਾਰੰਟੀ ਵਧੀਆ ਹਰੇਕ ਚੀਜ਼ ਦੀ, ਹੈ ਨਾ। ਬਣੀ ਬਣਤਰ ਬਥੇਰੇ ਬੜੀ ਸੋਹਣੀ ਬਣੀ ਹੋਈ ਆ। ਤੇ ਬਾਕੀ ਜਿਹੜਾ ਚਲਾਊਗਾ ਬੰਦਾ, ਜਿੰਨੇ ਕੁ ਚੀਜ਼ਾਂ ਆਪਾਂ ਦਿੱਤੀਆਂ, ਐਵੇਂ ਕਹਿ ਦਈਏ ਬੰਦੇ ਬਹੁਤ ਖੁਸ਼ ਨੇ।
ਬਾਕੀ ਇਹ ਆ ਵੀ ਜੇ ਕੋਈ ਹੋਰ ਸਬਸਿਡੀ ਵਗੈਰਾ ਜੇ ਕੋਈ ਆਉਂਦੀ ਆ, ਤਾਂ ਉਹਦੇ ਬਾਰੇ ਆਪਾਂ ਜ਼ਰੂਰ ਦੱਸਾਂਗੇ ਨਾ।
ਜਿਵੇਂ ਸਬਸਿਡੀਆਂ ਦੇ ਵਿੱਚ ਆਪਾਂ ਭਰੇ ਹੁੰਦੇ ਆ ਇੰਪਲੀਮੈਂਟ, ਇਹ ਆਪਣੇ ਵੀ ਤਕਰੀਬਨ ਸਾਰੇ ਸਬਸਿਡੀਆਂ ਦੇ ਵਿੱਚ ਇੰਪਲੀਮੈਂਟ ਨੇ। ਲੋਨ ਦੀ ਫੈਸਿਲਿਟੀ ਉਹ ਵੀ ਹੈਗੀ ਆ।
ਓਕੇ।
ਸਬਸਿਡੀ ਦੇ ਵਿੱਚ ਲੈਣੇ ਨੇ, ਉਹ ਵੀ ਹੈਗੇ ਨੇ, ਠੀਕ ਆ। ਜਿਹੜੀ ਜਿਹੜੀ ਮਤਲਬ ਕਿ ਹੈਗੀ ਇਹ ਚੀਜ਼, ਕਿਸੇ ਨੂੰ ਕੋਈ ਜਾਣ ਦੀ ਬਾਹਰ ਜ਼ਿਆਦਾ ਜ਼ਰੂਰਤ ਨਹੀਂ ਹੈਗੀ। ਕਿਸੇ ਨੇ ਲੋਨ ਵੀ ਕਰਵਾਉਣਾ ਵਾ, ਇੱਥੇ ਇੱਕ ਥਾਂ 'ਤੇ ਹੀ ਆਊਗਾ ਆਪਣੇ ਕੋਲੇ।
ਵੀ ਇੱਥੇ ਸਾਰਾ ਕੁਝ ਹੋ ਜਾਣਾ।
ਹਾਂ, ਇੱਥੇ ਹੀ ਆ ਜਾਊਗਾ, ਇੱਥੇ ਹੀ ਆਪਾਂ ਜਿੰਨਾ ਤੋਂ ਕਰਵਾਉਣਾ ਵਾ, ਸਰਕਾਰੀ ਬੈਂਕ ਆ, ਪ੍ਰਾਈਵੇਟ ਬਹੁਤ ਨੇ ਜਿਹੜੀਆਂ ਮਤਲਬ ਕੰਮ ਕਰਦੀਆਂ ਨੇ, ਇੱਥੋਂ ਹੀ ਆਪਾਂ ਕਰਵਾ ਦੇਣਾ।
ਵੀ ਇੱਥੇ ਹੀ ਬੈਠੇ ਨੇ ਹੋ ਜਾਣਾ, ਕਿਸੇ ਪਾਸੇ ਹੋਰ ਆਪਾਂ ਨੂੰ ਜਾਣ ਦੀ ਲੋੜ ਨਹੀਂ, ਇੱਥੇ ਹੀ ਸਾਰੀ ਫਾਈਲ ਫੂਲ ਵਗੈਰਾ ਸਾਰੀ ਇੱਥੇ ਹੀ ਭਰੀ ਜਾਊਗੀ।
ਪਿੱਛੇ ਜੇ ਮੈਂ ਵੇਖਿਆ ਜਿਨ੍ਹਾਂ ਦੀਆਂ ਸਬਸਿਡੀਆਂ ਨਿਕਲੀਆਂ, ਕੋਈ ਫਾਈਲ ਤਿਆਰ ਕਰ ਰਿਹਾ, ਕੋਈ ਕੀ ਕਰ ਰਿਹਾ, ਕੋਈ ਕਿੱਧਰ ਦੌੜ ਭੱਜ, ਉਹ ਤਾਂ ਗੇੜੇ ਵੱਜੀ ਜਾਂਦੇ ਆ ਰੋਜ਼, ਹੈ ਨਾ। ਤੇ ਉਹ ਜਾਣੀ ਮੇਰਾ ਮੇਨ ਮਕਸਦ ਇਹ ਆ ਕਹਿਣ ਦਾ ਵੀ ਤੁਸੀਂ ਜੇ ਸਿੱਧਾ ਹੀ ਆ ਜਾਓਗੇ ਤੇ ਉੱਥੇ ਆਪੇ ਇੱਥੇ ਜਿਹਨੇ ਕਰਨਾ ਵਾ, ਠੀਕ ਆ, ਥੋੜ੍ਹਾ ਜਿਹਾ ਏਜੰਸੀ ਦੇ ਹਿਸਾਬ ਕਿਤਾਬ ਨਾਲ ਲਾ ਲਓ ਜਾਂ ਕਿਵੇਂ ਲਾ ਲਓ, ਉਹਨਾਂ ਨੂੰ ਇਹ ਪਤਾ ਵੀ ਇਹਨਾਂ ਨੇ ਸਾਨੂੰ ਹੋਰ ਕੰਮ ਦੇਣਾ ਵਾ। ਉਹ ਉਹਨਾਂ ਨੂੰ ਆਇਆ ਵੀ ਦੌੜ ਭੱਜ ਬੰਦੇ ਦੀ ਕਰਵਾਉਂਦੇ ਨਹੀਂ ਗੇ। ਇੱਥੇ ਕਰਵਾਵਾਂਗੇ ਆਪੇ, ਅਗਲੇ ਦੀ ਫਾਈਲ ਭਰਾਉਣੀ ਆ, ਕੀ ਹਿਸਾਬ ਕਿਤਾਬ ਆ, ਕੀ ਫਾਰਮੈਲਿਟੀ ਆ, ਉਹ ਸਾਰੀ ਆਪਾਂ ਇੱਕ ਵਾਰੀ ਦੱਸ ਦਾਂਗੇ। ਸਿਬਲ ਵਗੈਰਾ ਸਹੀ ਆ ਤਾਂ ਸਾਰਾ ਹਾਂ, ਜਿਹੜੀ ਸੁਵਿਧਾ ਮਰਜ਼ੀ ਲੈ ਲਓ ਸਰਕਾਰ ਤੋਂ, ਆਪਣਾ ਰਿਕਾਰਡ ਸਹੀ ਹੈ ਨਾ।
ਸਾਰਾ ਕੁਝ ਓਕੇ ਆ ਫਿਰ ਤਾਂ। ਹਾਂਜੀ, ਹਾਂਜੀ।
ਜਿਹੜੀ ਚੀਜ਼ ਮਰਜ਼ੀ।
ਲਓ ਜੀ, ਤੁਹਾਨੂੰ ਇੱਕ ਵਾਰ ਆਪਾਂ ਲੋਕੇਸ਼ਨ ਦੁਬਾਰਾ ਦਿਖਾ ਦਈਏ ਕੇਰਾਂ ਰੋਡ ਤੋਂ, ਤੁਹਾਨੂੰ ਰੋਡ ਤੋਂ ਦਿਖਾਏ ਤਾਂ ਤੁਹਾਨੂੰ ਸਾਰਾ ਪਤਾ ਲੱਗ ਜੂਗਾ। ਜਿਵੇਂ ਵੀਰ ਹੋਣਾਂ ਨੇ ਆਪਾਂ ਨੂੰ ਦੱਸਿਆ, ਤੁਹਾਨੂੰ ਉਵੇਂ ਆਪਾਂ ਤੁਹਾਨੂੰ ਸਾਰਾ ਦਿਖਾ ਦਈਏ ਕੇਰਾਂ। ਲਓ ਜੀ, ਆਹ ਇਹਨਾਂ ਦੀ ਮੈਸੀ ਵਾਲਿਆਂ ਦੀ ਏਜੰਸੀ ਆ, ਮੈਸੀ ਫਰਗੂਸਨ ਵਾਲਿਆਂ ਦੀ। ਟਰੈਕਟਰ ਇੱਥੋਂ ਮਿਲਦੇ ਆ। ਇੱਥੇ ਨਾਲ ਹੀ ਫੀਲਡ ਕਿੰਗ ਦੇ ਸਾਰੇ ਇੰਪਲੀਮੈਂਟ ਮਿਲ ਜਾਣੇ ਆ। ਮੋਬਾਈਲ ਨੰਬਰ ਵੀਰ ਹੋਣਾਂ ਦਾ ਸਕਰੀਨ ਦੇ ਉੱਪਰ ਚੱਲ ਵੀ ਰਿਹਾ ਜੀ, 99147 52465। ਮੇਨ ਓਨਰ ਆ ਇੱਥੋਂ ਦੇ ਖਾਲਸਾ ਜੀ। 9968305575 ਇਹਨਾਂ ਦੇ ਜੀ ਸੇਲਸਮੈਨ ਦਾ ਨੰਬਰ। ਇਧਰਲੀ ਸਾਈਡ ਹੈਗਾ ਜੀ ਲੁਧਿਆਣਾ ਸ਼ਹਿਰ, ਸ਼ੇਰਪੁਰਾ ਚੌਂਕ ਕ੍ਰਾਸ ਕਰਿਆ ਆਉਣਾ ਮੋਗੇ ਵਾਲੇ ਪਾਸੇ ਨੂੰ। ਸਾਹਮਣੀ ਸਾਈਡ ਮਰਾਜ ਪੈਲਸ ਤੇ ਸਿਟੀ ਪੈਲਸ। ਇਧਰੋਂ ਜੇ ਆਪਾਂ ਮੋਗੇ ਸਾਈਡ ਤੋਂ ਆਈਏ ਤਾਂ ਪਰਦੇਸੀ ਦਾ ਢਾਬਾ ਲੰਘਿਆ ਆਉਣਾ, ਪਰਦੇਸੀ ਢਾਬੇ ਤੋਂ ਤਕਰੀਬਨ ਅੱਧਾ ਕਿਲੋਮੀਟਰ ਅੱਗੇ ਨੂੰ ਆ ਕੇ ਖੱਬੇ ਪਾਸੇ ਵੀਰ ਹੋਣਾਂ ਦੀ ਇੱਥੇ ਬ੍ਰਾਂਚ ਆ ਜੀ ਮੈਸੀ ਵਾਲਿਆਂ ਦੀ। ਇਹਦੇ ਥੱਲੇ ਹੀ ਆਪਾਂ ਸਾਰੇ ਇਹਦੇ ਨਾਲ ਹੀ ਇੰਪਲੀਮੈਂਟ ਸਾਰੇ ਮਿਲ ਜਾਣੇ ਫੀਲਡ ਕਿੰਗ ਦੇ। ਮੈਸੀ ਫਰਗੂਸਨ ਟਰੈਕਟਰ ਵੀ ਇੱਥੋਂ ਹੀ ਮਿਲੂਗਾ ਤੇ ਫੀਲਡ ਕਿੰਗ ਦੇ ਸਾਰੇ ਇੰਪਲੀਮੈਂਟ ਵੀ ਇੱਥੋਂ ਹੀ ਮਿਲਣਗੇ ਜੀ। ਬਾਕੀ ਹੁਣ ਮਿਲਦੇ ਹਾਂ ਜੀ ਅਗਲੀ ਵਾਰੀ ਅਗਲੀ ਵੀਡੀਓ ਦੇ ਵਿੱਚ। ਜੇ ਕਿਸੇ ਵੀਰ ਭਰਾ ਲਾਈਵ ਕਰਾਉਣਾ ਤਾਂ 9814470041 ਦੇ ਉੱਤੇ ਤੁਸੀਂ ਵੀਰੇ ਕਰਾ ਸਕਦੇ ਜੀ, 9814470041 ਦੇ ਉੱਤੇ। ਧੰਨਵਾਦ ਜੀ।